ਵੱਢਣ ਚੱਲਦੀ ਆ ਮਸ਼ੀਨ। ਆ ਦੇਖ ਲਓ ਯਾਰ, ਉਰੇ ਨਾ ਇਹਨਾਂ ਨੇ ਗਵਾਂਢੀਆਂ ਨੇ ਪਾਣੀ ਤੋੜਤਾ। ਲੈ ਦਾ ਬੰਦਾ ਕਿੱਧਰ ਨੂੰ ਜਾਵੇ, ਐ ਔਖਾ ਹੋ ਜਾਂਦਾ। ਮੈਂ ਚੈੱਕ ਕਰਦਾ ਸੀ ਵੀ ਦਾਣੇ ਦੂਣੇ ਤਾਂ ਨਹੀਂ ਮਾਰਦੀ ਨਾ, ਦਾਣੇ ਤੇ ਕਰ ਲਿਆ ਮੈਂ ਚੈੱਕ, ਸਾਫ ਆ ਥੱਲੇ ਐਨ ਜਗ੍ਹਾ। ਸਹੀ ਆ ਮਿੱਤਰੋ। ਆਹ ਦੇਖੋ ਇੱਥੇ, ਚਲੋ ਐ ਤਾਂ ਕੀ ਉਹਨਾਂ ਦਾ ਗਵਾਂਢ ਮੱਥਾ ਹੂੰ, ਪਰ ਫਿਰ ਵੀ ਐ ਔਖਾ ਹੁੰਦਾ। ਹੁਣ ਇੱਥੇ ਗੁੱਲੀ ਡੰਡਾ ਦੇਖੀ ਪੱਕਾ ਹੋਊ ਹੀ ਹੋਊ, ਕਿਉਂ ਇਹ ਜਗ੍ਹਾ ਨੇ ਸੁੱਕਣਾ ਹੀ ਨਹੀਂ ਹੈਗਾ, ਚਾਹੇ ਜਿੰਨਾ ਮਰਜ਼ੀ ਉਹ ਕਰ ਲਈਏ। ਬਾਕੀ ਕਰੋ ਚੈੱਕ। ਹਿੰਦ ਮਸ਼ੀਨ ਆ ਮਿੱਤਰੋ, ਇਹ ਹੈਗੀ ਇੱਕੀ ਮਾਡਲ। ਹਾਂ, ਇੱਕੀ ਮਾਡਲ। ਇੱਕ ਟੈਂਕ ਭਰ ਕੇ ਆਪਣੇ ਵੀਹ ਵਿੱਘਿਆਂ ਉੱਤੇ ਦੀ, ਯਾਨੀ ਕਿ ਅੱਧ ਤੇ ਗੇੜਾ ਆ ਗਿਆ ਪੂਰਾ। ਟੈਂਕ ਵੀ ਐਨ ਪੂਰਾ ਫੁੱਲ ਤੀ। ਬਾਕੀ ਕਰੋ ਚੈੱਕ, ਵਗ ਜਾ ਜਾਣਾ ਪਾਉਣ ਲੱਗੇ ਹੋਏ ਆ, ਦੇਖਦੇ ਆ ਕੁਆਲਿਟੀ ਤੁਹਾਨੂੰ ਕਰਾਉਣੇ। ਮਿੱਤਰੋ, ਉਧਰੋਂ ਐ ਮੋੜ ਲਿਆ, ਯਾਨੀ ਕਿ ਦੂਆ ਗੇੜਾ ਸਟਾਰਟ ਹੋ ਗਿਆ। ਭਰਨ ਵਾਲਾ ਟੈਂਕ ਉਹ ਦੇਖੋ ਨੀਂਦਾ ਸਾਹਮਣੇ, ਦਿਖਾਵਾਂ ਜ਼ੂਮ ਕਰਕੇ। ਆ ਦੇਖੋ, ਉਹ ਲਵੇ ਸ਼ੀਸ਼ੇ ਦੇਖੋ ਜਿੱਥੇ ਮੁੰਡਾ ਬੈਠਾ। ਝਾੜ ਬਾਕੀ ਹਲੇ ਸਾਲ ਤੱਕ ਤਾਂ ਸਾਨੂੰ ਲੋਟ ਹੀ ਲੱਗਦਾ। ਬਾਕੀ ਅਸਲੀ ਤਾਂ ਮਿੱਤਰੋ ਮੰਡੀ 'ਚ ਹੀ ਜਾ ਕੇ ਪਤਾ ਲੱਗੂ ਹਨਾ। ਜਿਵੇਂ ਹੁਣ ਪਹਿਲੀ ਪੰਜ ਦੀ ਨਿਕਲੀ ਆ, ਹੁਣ ਦੱਸਿਆ ਤਾਂ ਹੈਗਾ ਮੈਂ ਹੋਰ ਕਿਤੇ। ਇਹ ਊਸਾ ਚੁਤਾਲੀ। ਬਾਕੀ ਕਰੋ ਲੁੱਕ ਚੈੱਕ ਮਸ਼ੀਨ ਦੀ। ਇੱਕੀ ਮਾਡਲ ਹੀ ਆ ਨਾ? ਹਾਂ, ਇੱਕੀ ਮਾਡਲ ਹੀ ਆ ਮਿੱਤਰੋ। ਜਿਹੜੀ ਤੁਹਾਨੂੰ ਉਹਦੇ ਵੱਢਦੀ ਸੀ ਉਹ ਦੂਜੀ ਦੇ ਦੋ ਮਸ਼ੀਨਾਂ ਨੇ ਮਿੱਤਰੋ ਆਪਣੇ ਕੋਲ ਹੈਗੀਆਂ ਹਿੰਦੀ ਨੇ। ਇਹ ਉਹ ਪਹਿਲਾਂ ਲਈ ਤੀ ਸਾਲ, ਇਹ ਸਾਲ ਮਗਰੋਂ ਬਸ। ਇਹ ਥੋੜੀ ਜਿਹੀ ਐ ਸਾਡੀ ਵੀ ਸਾਂਭ ਕੇ ਵੱਧ ਰੱਖੀ ਹੋਈ ਆ। ਉਹ ਬਾਹਰ ਬੂਰ ਵੱਧ ਚਲਾਈ ਹੋਈ ਆ ਐਮਪੀ ਮਹਾਰਾਸ਼ਟਰ ਕੰਨੀ। ਇਹ ਆਪਣੀ ਆਮ ਲੋਕਲ ਹੀ ਚੱਲਦੀ ਆ। ਇਹ ਜਾਂ ਬਸ ਹੁਸ਼ਿਆਰਪੁਰ ਵਗੈਰਾ ਵਗੈਰਾ ਤੱਕ ਆਪਣੇ ਆ ਇੱਥੇ ਤੱਕ ਹੀ ਜਾਂਦੀ ਆ, ਇਹ ਨਹੀਂ ਬਾਹਲੀ ਦੂਰ ਜਾਂਦੀ। ਬਾਕੀ ਕਰੋ, ਆ ਫਿਰਦਾ ਲਾਣੇਦਾਰ ਆਉਂਦਾ ਜੀ, ਦੇਖੋ ਕਰੋ ਚੈੱਕ ਮਿੱਤਰੋ। ਅੱਧੀ ਤੋਂ ਵੱਧ ਹੋ ਗਈ ਟਰਾਲੀ, ਆ ਗਏ ਇੱਕ ਦੋ ਤਿੰਨ ਚਾਰ ਗੇੜੇ ਆ ਗਏ। ਵੀਹ ਵਿੱਘਿਆਂ ਦਾ ਘੇਰਾ ਮੈਂ ਦੱਸਿਆ ਪਹਿਲਾਂ। ਉਹ ਚਾਚੇ ਦਾ ਮੁੰਡਾ ਆਪ ਚਲਾਉਂਦਾ ਮਸ਼ੀਨ, ਦਿਖਾਵਾਂ ਤੁਹਾਨੂੰ। ਆਹ ਦੇਖੋ, ਇਹ ਕਹਿੰਦਾ ਘਰ ਦੀ, ਕਹਿੰਦਾ ਸੀ ਆਪ ਆਪ ਹੀ ਵੱਢ ਕੇ ਦੇਖਣੀ ਆ। ਮੈਂ ਵੀ ਮਿੱਤਰੋ ਦੇਖਦਾ ਸਾਇ ਚਲਾ ਕੇ। ਬਾਕੀ ਕਰੋ ਚੈੱਕ, ਉਹ ਲਾਣੇਦਾਰ ਤੇ ਭਾਣਜਾ ਖੜੇ ਨੇ। ਇਹ ਤੀਜਾ ਚੌਥਾ ਤੀਜਾ ਚੌਥਾ ਪਰਾਗਣਾ ਪੈਂਦਾ ਮਿੱਤਰੋ।
ਬਾਕੀ ਝਾੜ ਤਾਂ ਲੋਟ ਹੀ ਲੱਗਦਾ ਹਾਲੇ ਤੱਕ ਤਾਂ। ਦੇਖਦੇ ਆਉਂਗੇ ਪੂਰੇ ਵੀਹ ਵਿਗੇ ਥਾਂ ਚੋਂ ਵੀ ਮੇਰੇ ਵਾਲੀ ਕਾਰ ਟਰਾਲੀ 'ਚ ਮਿੱਤਰੋ ਸੱਠ ਕੁਇੰਟਲ ਪੈਂਦੇ ਨੇ ਪੂਰੇ, ਵੀ ਕਿੰਨਾ ਕੀ ਹਿਸਾਬ ਕਿਤਾਬ ਹੁੰਦਾ। ਮਿੱਤਰੋ ਦੇਖੋ ਇੰਨੀ ਹੋ ਗਈ ਟਰਾਲੀ, ਕਰੋ ਚੈੱਕ। ਬਾਕੀ ਕੁਆਲਿਟੀ ਤੁਹਾਨੂੰ ਦਿਖਾਉਣਾ ਵਾ।
ਸੁੱਕੀ ਆ ਜੀਰੀ ਬੜੀ।
ਜੀਰੀਆਂ ਸੁੱਕੀ ਆ ਐ ਮਿੱਤਰੋ, ਹੁਣ ਐ ਵੀ ਕਾਟ ਕੂਟ ਨਹੀਂ ਉਹ ਹੁੰਦੀ। ਦੇਖੋ ਬਾਕੀ ਆ ਖੇਤ ਨੂੰ ਲੱਗੇ ਹੋਏ ਆ।
ਅਸੀਂ ਇੰਨਾ ਨਹੀਂ ਰੱਖਦੇ, ਮਰਦੇ ਅਸੀਂ।
ਠੀਕ ਹੀ ਆ ਮਿੱਤਰੋ ਝਾੜ, ਐ ਨਹੀਂ ਕੋਈ ਚੱਕਰ। ਐ ਤਾਂ ਰੱਬ ਚੰਗਾ ਹੀ ਰੱਖਦਾ ਹੁੰਦਾ, ਕੁਛ ਨਹੀਂ ਹੁੰਦਾ। ਐ ਤਾਂ ਹਜੇ ਇੱਧਰ ਉੱਧਰ ਹੜ੍ਹ ਆਏ ਦੀ ਵਿਚਾਰਿਆਂ ਦੇ ਖੇਤ ਹੀ ਰੁੜ ਗਏ, ਉਹ ਕਿੱਧਰ ਨੂੰ ਜਾਣ। ਆਪਾਂ ਨੂੰ ਤਾਂ ਫੇਰ ਹਾਲੇ ਰੱਬ ਨੇ ਦਾਣੇ ਤਾਂ ਦਿੱਤੇ, ਆਹੀ ਬਹੁਤ ਨੇ।
ਦਿਲ ਦਾ ਬਹੁਤ ਚੰਗਾ ਤੂੰ ਤਾਈਓ।
ਹਾਂ, ਐ ਨਹੀਂ ਕੁਛ ਹੁੰਦਾ। ਬਾਕੀ ਕਰੋ ਲੁੱਕ ਚੈੱਕ।
ਦਿਲ ਦਾ ਬਹੁਤ ਸਾਫ ਆ, ਰੱਬ ਸਾਫ ਦਿੰਦਾ।
ਹਾਂ ਮਿੱਤਰੋ, ਬਾਕੀ ਇਹਦਾ ਮਾੜਾ ਨਾ ਕਰੋ, ਇਹਦਾ ਹੱਕ ਨਾ ਰੱਖੋ, ਐ ਨਹੀਂ ਕੁਛ ਹੁੰਦਾ। ਹੁਣ ਆ ਮਸ਼ੀਨ ਵਾਲੇ ਨੂੰ ਇਹ ਇਹ ਮੇਰੇ ਆਏ ਘੱਟੋ ਘੱਟ ਬਹੁਤ ਸਾਲ ਹੋ ਗਏ ਸਾਨੂੰ ਇਹੀ ਵੜਦਾ, ਦੇਖ ਲਓ। ਹੁਣ ਇਹਨੂੰ ਕੋਈ ਬੰਦਾ ਸੌਂਦਾ ਝੂਠ ਬੋਲੀ ਜਾਵੇ ਉਹਦੇ ਪਿੱਛੇ ਉਹ ਕੀ ਆ, ਉਹ ਫਾਇਦਾ ਨਹੀਂ ਹੁੰਦਾ ਕੋਈ ਇਹ ਕੰਮਾਂ 'ਚ, ਹਨਾ। ਉਹ ਲੋਕ ਕਰਦੇ ਤਾਂ ਬਹੁਤ ਹੋਣਗੇ, ਹਨਾ ਗਗਨੇ, ਹਨਾ।
ਕਿ ਬਿੱਲੇ ਤੇਰੇ ਕੋਲ ਚਾਰ ਵਿਗੇ ਕਰਦਾ।
ਇਧਰੋਂ ਭਰ ਗਈ ਟਰਾਲੀ ਆਹ ਖੇਤ, ਇਧਰੋਂ ਇੰਨਾ ਵੱਡੇ ਦਾ ਸਮਝ ਲਓ, ਉਧਰੋਂ ਵੀ ਇੰਨੀ ਗੇੜ ਆ ਜਾਊਗਾ ਵੀਹ ਕੇ ਵੀਹ ਰੁਪਏ। ਦੇਖਦੇ ਆ ਟਰਾਲੀ ਦਾ ਜਮਾ ਐ ਯਾਨੀ ਕਿ ਟੀਸੀ ਲੱਗ ਗਈ। ਉਹ ਦੇਖੋ, ਕਰੋ ਚੈੱਕ। ਮੈਂ ਚੱਲਦਾ ਹੁਣ ਮੰਡੀ 'ਚ। ਬਾਕੀ ਆ ਚਾਚੇ ਦਾ ਮੁੰਡਾ ਆ ਗਿਆ ਸੀ, ਇਹ ਆਪਣਾ ਮਿੱਤਰ ਆਪਣਾ ਮੈਸੀ, ਕਰੋ ਚੈੱਕ। ਹੁਣ ਇਹ ਭਰਾਉਨੇ ਆ, ਫਿਰ ਇੱਕ ਚਾਚੇ ਦਾ ਮੁੰਡਾ ਦੂਆ ਹੋਰ ਟਰੈਕਟਰ ਲੈਣ ਗਿਆ ਹੋਇਆ ਵਾ, ਦੇਖਦੇ ਆ। ਚੱਲਦੇ ਆ ਹੁਣ ਮੰਡੀ 'ਚ, ਮੈਂ ਇਹਨੂੰ ਲੈ ਕੇ ਭਾਣਜਾ ਲੈਣ ਗਿਆ ਹੋਇਆ ਰੋਟੀ, ਉਹ ਫਿਰਦਾ ਲਾਣੇਦਾਰ ਤਾਂ। ਹਾਂ ਚੱਲੇ ਆ ਨਾ ਪਹਿਲੀ ਟਰਾਲੀ ਲੈ ਕੇ ਜੀਰੀ 'ਚ, ਇਹ ਭਰ ਗਈ ਤੇ ਉਹ ਦੂਜੀ ਉਹ ਦੇਖੋ ਸਾਹਮਣੇ ਉਹ ਲੱਗੀ ਮੈਸੀ ਵਾਲੀ। ਮੈਂ ਕਿਹਾ ਚੱਲ ਮੈਂ ਜਦ ਨੂੰ ਆਹ ਲਾਣੇ ਆਉਣਾ। ਆਪਾਂ ਤਾਂ ਮਿੱਤਰੋ ਜੇਕੀ ਚੱਕ ਲੈਣਾ, ਆਪਣੀ ਤਾਂ ਲਿਫਟ ਵਾਲੀ ਟਰਾਲੀ ਆ ਇਹ। ਬਾਕੀ ਦੇਖਦੇ ਆ, ਮੈਂ ਤਾਂ ਲੱਗਦਾ ਤਾਂ ਹੈਗਾ ਵੀ ਦੋ ਭਰ ਜਾਣਗੀਆਂ। ਇੱਕ ਇਹ ਬਾਰਾਂ ਫੁੱਟ ਆ, ਇੱਕ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਇੱਕ ਇਹ ਮੇਰੇ ਵਾਲੀ ਆ ਗਿਆਰਾਂ ਸਾਢੇ ਛੇ, ਇਹਦਾ ਤਿੰਨ ਫੁੱਟ ਉੱਚਾ ਬੱਚਾ ਥੋੜਾ, ਆਪਾਂ ਬੈਠ ਉੱਚਾ ਕਰਾਇਆ ਹੋਇਆ ਇਹਦਾ ਮਿੱਤਰੋ। ਬਾਕੀ ਚੱਲਦੇ ਆ ਮੰਡੀ, ਆਪਣੇ ਤੋਂ ਲਵੇ ਹੀ ਨਹੀਂ, ਬਾਹਲੀ ਦੂਰ ਆ। ਰੋਡ ਆ ਜਿਹੜਾ ਆਹ ਆਹ ਸਾਹਮਣੇ, ਇਹ ਟੱਪ ਕੇ ਪਰਲੇ ਪਾਸੇ ਹੀ ਆ। ਠੀਕ ਆ ਮਿੱਤਰੋ, ਚੱਲਦੇ ਆ ਉਧਰ ਸੜਕ ਤੇ ਨੂੰ, ਦਿਖਾਉਣੇ ਆ ਫੇਰ ਆਪਾਂ। ਨਹੀਂ ਮੰਡੀ 'ਚ ਹੀ ਜਾ ਕੇ ਮਿਲਦੇ ਆਪਾਂ ਹੁਣ। ਨਾਲੇ ਮੈਂ ਡਿੱਕ ਡੁੱਕ ਲਾ ਲੂੰ ਫਿਰ, ਐਂ ਸਾਲਾ ਸਵਾਦ ਜਿਹਾ ਨਹੀਂ ਆਉਂਦਾ ਆਖਰ ਨੂੰ। ਛੇ ਮਹੀਨਿਆਂ ਦੀ ਮਿਹਨਤ ਆ ਨਾ, ਡਿੱਕ ਡੁੱਕ ਲਾ ਕੇ ਆਉਂਦਾ ਨਜ਼ਾਰਾ ਫੇਰ ਐਂ ਤੇ ਕਿ ਨਹੀਂ ਮੇਰੇ ਭਰਾ। ਆਪਣੇ ਮਿੱਤਰੋ ਉਹ ਤਾਂ ਹੈ ਨਹੀਂਗਾ ਵੀ ਨਾ ਭਈਏ ਡਰਾਈਵਰ ਰੱਖੇ ਹੋਏ ਨੇ ਇੰਨੀ ਖੇਤੀ ਆ, ਆਪਣੇ ਤਾਂ ਆਈ ਆ ਵਾ ਦਸ ਕਿੱਲੇ ਆਪਦੇ ਘਰ ਦੇ, ਇੰਨੀ ਕੀ ਆਪਾਂ ਕਰਦੇ, ਇੰਨੀ ਕੁ ਆਪਾਂ ਸੌਖਾ ਹੋ ਗਏ ਵੀ ਐ ਹੋ ਜਾਂਦਾ। ਠੀਕ ਆ ਮਿੱਤਰੋ, ਦੇਖੋ ਭਰੀ ਆ ਟਰਾਲੀ ਮਗਰ ਫੁੱਲ ਆ ਮਿੱਤਰੋ ਇਹ ਜਮਾ। ਇਹ ਝੋਤੇ ਮੈਂ ਸੱਠ ਕੁਆਂਟਲ ਜਿਹੜੀ ਮੈਂ ਪਹਿਲਾਂ ਵੱਢੀ ਸੀ ਛੱਬੀ ਪੂਰੇ ਹੋਏ ਨੇ। ਹੈਂ ਇਹ ਥੋੜੀ ਜਿਹੀ ਉਹ ਆ, ਇਹ ਭਾਵੇਂ ਪੈਂਹਠ ਪੈ ਜਾਣ ਨੂੰ, ਚੱਲ ਆਪਾਂ ਤਾਂ ਸੱਠ ਹੀ ਮੰਨ ਕੇ ਚੱਲਦੇ ਆ ਨਾ। ਦੇਖਦੇ ਆ ਕੀ ਝਾੜ ਆਊ ਫਿਰ ਉਹਦੇ ਹਿਸਾਬ ਨਾਲ।
ਮਿੱਤਰੋ ਆ ਕੇ ਲੈ ਕੇ ਪਹਿਲੀ ਟਰਾਲੀ ਮੰਡੀ 'ਚ, ਬਾਕੀ ਕਾਫੀ ਰਸ ਹੋ ਗਿਆ ਮੰਡੀ 'ਚ ਹੁਣ ਤਾਂ। ਪਤਾ ਨਹੀਂ ਕਿੱਥੇ ਘਲਾਉਣਗੇ, ਪਹਿਲਾਂ ਦੇਖਦਾ ਜਾ ਕੇ ਪੁੱਛ ਕੇ। ਉਹ ਆਪਣਾ ਪਚਵੰਜਾ ਆਉਂਦਾ ਮਿੱਤਰੋ, ਆਹ ਸੀ ਇਹ ਕਿਸੇ ਬੰਦੇ ਕੋਲੇ ਆਉਣਾ। ਉਹ ਜੀਰੀ ਢੋਂਦਾ ਯਾਰ, ਉਹਨੂੰ ਜਵਾਬ ਹੀ ਨਹੀਂ ਦੇ ਹੋਇਆ। ਬਾਕੀ ਚੱਲਦਾ ਪੱਖਾ, ਦੇਖਦਾ ਪਹਿਲਾਂ ਜਾ ਕੇ ਪੁੱਛ ਕੇ ਤੇ ਕੀ ਕਹਿੰਦੇ ਨੇ। ਕਿੱਥੇ ਲਾਉਣੀ ਆ ਟਰਾਲੀ?
आगे ही लगेंगे।
ਬੈਕ ਲੈ ਕੇ ਆਵਾਂ?
नहीं, आगे ही लगेंगे वो।
ਮੂਹਰੇ ਲਾਉਣੀ ਆ? ਆ ਜਾ ਫਿਰ, ਲਾ ਆਵਾਂ ਜੇਕੀ ਚੱਕਣਾ ਜਾ, ਇੱਕ ਬੰਦਾ ਦੋ ਬੰਦੇ ਲੈ ਆ ਨਾਲ। ਚਲੋ ਚੱਲਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ, ਦੇਖਦੇ ਆ ਕਿੱਥੇ ਲਾਉਂਦਾ। ਕਹਿੰਦਾ ਤਾਂ ਹੈਗਾ ਮੂਹਰੇ ਲਾਉਣੀ ਪਊ। ਮਿੱਤਰੋ ਆਹ ਲਾਤੀ ਟਰਾਲੀ, ਮਗਰੋਂ ਤਾਂ ਨਹੀਂ ਨਾਲ ਲੱਗੀ। ਹਾਂ ਇੱਕ ਇੱਧਰ ਐ ਲਵੇ ਕਰਕੇ ਲਾ ਦਾਂਗੇ ਉਰੇ ਤੇ ਐ ਤਿੰਨੇ ਆ ਦੇਖੋ, ਐ ਲਵੇ ਲਵੇ ਲੱਗ ਜਾਣਗੀਆਂ। ਉਹ ਇੱਧਰੋਂ ਐ ਵਿੱਚ ਰਾਹ 'ਚ ਨਾ ਕੋਈ ਆਵੇ, ਇਹਨੂੰ ਇਕੱਠੀ ਜੀ ਕਰਕੇ ਰੱਖੀ ਚੰਗਾ। ਮਿੱਤਰੋ ਲਾਤੀ ਮੰਡੀ 'ਚ ਟਰਾਲੀ, ਕਰਤੀ ਖਾਲੀ। ਚੱਲਦੇ ਆਂ ਆਪਾਂ ਹੁਣ ਘਰ ਮੰਡੀ ਖੇ ਉੱਥੇ ਹੀ ਚੱਲਦੇ ਆਂ ਮੋਟਰ ਤੇ ਚੱਲਦੇ ਆਂ ਮਿੱਤਰੋ। ਖੇ ਆਹ ਦੂਜੀ ਲੈ ਕੇ ਆਉਂਦੇ ਆ ਟਰਾਲੀ ਭਰ ਕੇ। ਲਾਣੇਦਾਰ ਸਮਾਂ ਜੀ ਫੋਨ ਕਰੀ ਜਾਂਦਾ। ਮੰਡੀ ਮਿੱਤਰੋ ਪੂਰਾ ਰਸ ਆਉਣਾ ਇਸ ਟਾਈਮ। ਦੇਖੋ ਟਰਾਲੀ ਤੇ ਟਰਾਲੀ ਜਿਹੜੀ ਆਉਂਦੀ ਆ। ਮਿੱਤਰੋ ਜਾਈ ਜਾਂਦੇ ਆ ਖੇਤ, ਭਾਣਜਾ ਵੀ ਕਹਿੰਦਾ ਸੀ ਨਾਲ ਆਉਣ ਨੂੰ, ਮੈਂ ਕਿਹਾ ਨਾਲੇ ਚੱਲ ਉਰੇ ਬਹਿ ਜਾਂਦਾ, ਨਿਗਾਹ ਰੱਖੀ ਜਾਂਦੀ ਆ ਨਾ, ਕਿਤੇ ਕੋਈ ਪਤਾ ਨਹੀਂ ਹੁੰਦਾ। ਫਿਰ ਉਹ ਰੋਟੀ ਲੈਣ ਵਾਸਤੇ ਉਹਨੂੰ ਹੁਣ ਲੈ ਕੇ ਆਉਂ, ਨਾਲੇ ਅਸੀਂ ਇੱਕ ਦੋ ਰੀਲਾਂ ਜਿਹੀਆਂ ਵੀ ਸ਼ੂਟ ਕਰਨੀਆਂ ਸੀ। ਦੇਖਦੇ ਆ ਜਦੋਂ ਮੇਰਾ ਮੈਂ ਦਾ ਵੀਹ ਵਿੱਘੇ ਥਾਂ ਚੋਂ ਦੂਜੀ ਟਰਾਲੀ ਭਰ ਗਈ ਹੋਵੇ। ਬਾਕੀ ਦੇਖਦੇ ਆ, ਕਰੂਗਾ ਬਾਬਾ ਕਿਰਪਾ ਨਾ ਆਪੀ। ਖਬਰ ਮਿੱਤਰੋ ਜਿੰਨਾ ਜਾਣੀ ਕਿ ਆਪਦਾ ਉਹ ਕਰ ਲਾਂਗੇ ਵਧੀਆ ਹੀ ਆ ਨਾ। ਬਸ ਜਿਹੜਾ ਰੱਬ ਦਿੰਦਾ ਨਾ ਚੰਗੇ ਥਾਂ ਲਵਾਵੇ ਆਏ ਆ। ਟਰੈਕਟਰ ਦਾ ਮਿੱਤਰੋ ਸਟੀਅਰਿੰਗ ਡੋਲ ਗਿਆ ਸੀ, ਹੱਥ ਚੱਕਦੇ ਸੀ, ਇੱਕ ਬੜੇ ਟਾਇਰ ਪਾਏ ਕਰਕੇ ਐ ਹੁੰਦਾ ਤਾਂ ਹੈਗਾ। ਚਲੋ ਇੱਕੇ ਡਬਲ ਜੈਕ ਨੇ ਮਿੱਤਰੋ ਇਹਦੇ, ਇਹ ਬਹੁਤ ਨੇ ਯਾਰ ਮੂਹਰੇ ਵਿੱਚ ਜਾਂ ਸਿੰਗਲ ਆਇਆ ਨੇ ਉਹਦੇ ਨਾਲ ਬਹੁਤ ਡੋਲਦਾ, ਉਹਦੇ ਆਪਾਂ ਭਾਰੀ ਟਾਇਰ ਨਹੀਂ ਪਾ ਸਕਦੇ, ਉਹ ਔਖਾ ਹੋ ਜਾਂਦਾ। ਇਹਦੇ ਜਿਵੇਂ ਆ ਨਾ ਡਬਲ ਜੈਕਾਂ ਮੂਹਰੇ ਆਪਾਂ ਜਿਵੇਂ ਏਡੇ ਏਡੇ ਲਾਏ ਹੋਏ ਨੇ, ਜਮਾ ਅੰਨੇ ਦੀ ਪਰਵਾਹ ਨਹੀਂ ਝੋਟੇ ਨੂੰ, ਜਮਾ ਸਟੀਅਰਿੰਗ ਆਇਆ ਕੋਈ ਐ ਨਹੀਂ ਮੁੜਦਾ ਵੀ ਕਿਹੜਾ। ਚਲੋ ਇਹ ਆਪਾਂ ਤੁਹਾਨੂੰ ਦੇਵਾਂਗੇ ਰਿਵਿਊ, ਹੁਣ ਆਪਾਂ ਖੱਤੇ ਚੱਲ ਕੇ ਕਰਦੇ ਆ ਕੈਮਰਾ ਔਨ। ਆ ਗਏ ਮਿੱਤਰੋ ਮੋਟਰ ਤੇ, ਉਹ ਮੁੰਡਾ ਵੀ ਆ ਗਿਆ ਨਾਲ, ਉਹ ਦੇਖੋ ਸਾਹਮਣੇ ਬੈਠੇ ਨੇ ਟਰੈਕਟਰ ਦੇ ਦੋ ਜਣੇ। ਇਹ ਟਰਾਲੀ ਅੱਧੀ ਹੋ ਗਈ ਮਿੱਤਰੋ, ਦੇਖਦੇ ਆ ਬਾਕੀ ਕਰੋ ਚੈੱਕ। ਇਹ ਇੰਨਾ ਕੁ ਰਹਿ ਗਿਆ ਭਰ ਜੂ ਮੈਂ ਇਹਦਾ ਬਾੜ ਤੱਕ ਹੋ ਗਈ। ਬਾਕੀ ਦੇਖੋ ਝਾੜ ਤਾਂ ਵਧੀਆ ਹੀ ਹੋਊਗਾ ਇਹਦਾ। ਚਲੋ ਦੇਖਦੇ ਆ, ਰੱਬ ਕਰੂ ਕਿਰਪਾ।
ਇਹ ਆ ਸਾਡਾ ਮੈਸੀ ਹੌਲੈਂਡ ਮਿੱਤਰੋ, ਜਾਣ ਕੇ ਨਹੀਂ ਲੈ ਕੇ ਆਂਦਾ, ਜੋ ਘਰੀ ਖੜਾ। ਉਹਦੇ ਮੂਹਰੇ ਮਰਗ ਹੋ ਗਈ ਪਿੰਡ 'ਚ, ਉਹਦੇ ਮੂਹਰੇ ਕੋਈ ਗੱਡੀ ਗੁੱਡੀ ਲਾ ਗਿਆ, ਫੇਰ ਅਸੀਂ ਉਹ ਕੱਢੇ ਨਹੀਂ ਹੈਗਾ ਅੰਦਰੋਂ। ਚੱਲ ਅਸੀਂ ਅਗਲੇ ਨੂੰ ਕਾਹਤੇ ਕਹਿਣਾ, ਪਹਿਲੀ ਅਗਲੇ ਦੇ ਵਕਤ ਪੈ ਜਾਂਦਾ ਹਨਾ, ਤਾਂ ਕਰਕੇ ਅੱਜ ਇਹ ਪੁਰਾਣੇ ਨਹੀਂ ਚੱਲਦਾ ਕੰਮ। ਠੰਡਾ ਪੀਂਦੇ ਆ ਮਿੱਤਰੋ। ਕਿਵੇਂ ਨਿਕਲਦਾ ਝਾੜ? ਤੈਨੂੰ ਕਿਵੇਂ ਲੱਗਦੀ ਆ ਸੱਚੀ ਦੱਸੀ, ਤੇਰੀ ਰੋਜ਼ ਮਸ਼ੀਨ ਹੀ ਚੱਲਦੀ ਆ, ਵੱਢਦੇ ਹੀ ਆ, ਲੋਟ ਰਹੂ।
ਸਾਲਾ ਦੋ ਦਿਨ ਠੰਡੇ ਤੋਂ ਰਹਿੰਦੇ ਸੀ।
ਲੈ ਫੜ ਉਹਦੇ ਅੱਧੀ ਦਾ ਪਈਆ ਲੈ ਲੈ, ਮੂੰਹ ਹੀ ਲਾਇਆ ਲੈ, ਪੀਓ ਜੀ ਨੇ ਪੀਣਾ। ਆ ਜਾ ਗੋਰੇ, ਆ ਜਾ ਮੇਰਾ ਭਾਈ, ਨਹੀਂ ਲੈ ਫੜ ਫੜ। ਮਿੱਤਰੋ ਮਸ਼ੀਨ ਹੋ ਗਈ ਤੀ ਚੋਕ, ਉਹ ਦੇਖੋ ਹੁਣ ਲੱਗੇ ਹੋਏ ਨੇ ਕੱਢਣ। ਹੋਰ ਪੰਦਰਾਂ ਵੀਹ ਮਿੰਟ ਹੋ ਗਏ ਖੜੀ ਨੂੰ।
ਇੱਕ ਟਰਾਲੀ ਸਿੱਟਿਆਂ ਦੀ
ਇੱਕ ਉਹ ਤਾਂ ਮੈਂ ਦੱਸਿਆ ਬਲੌਗ 'ਚ ਇੱਕ ਲਾਹਿਆਂ ਦੀ,
ਆਹ ਭਰਨ ਵਾਲੀ, ਇਹ ਚ ਇੱਕ ਹੋਰ ਪੈ ਗਈ।
ਇਹ 'ਚ ਇੱਕ ਟੈਂਕ ਪਊ ਮਿੱਤਰੋ ਹੋਰ। ਦਿਖਾਵਾਂ ਜੇ ਉਰੋਂ ਦਿਖੂਗਾ। ਹਾਂ ਆ
ਚੈਨ ਟੁੱਟ ਗਈ ਮਸ਼ੀਨ ਦੀ।
ਮਿੱਤਰੋ ਮਸ਼ੀਨ ਦੀ ਟੁੱਟ ਗਈ ਦੀ ਚੈਨ, ਉਧਰੋਂ ਦੇਖਿਆ ਨਹੀਂ ਜਦ ਨੂੰ ਵਿੱਚ ਮਾਲ ਵੱਧ ਚੜ ਗਿਆ। ਇੱਕ ਆ ਵੀ ਸਾਡਾ ਬੰਦਾ ਸਕੂਲੋਂ ਆ ਕੇ ਮੋਟਰ ਦੇ ਇਹਦੇ ਨਾਲ ਕੰਡ ਲੜਦੀ ਇਹਨੂੰ ਐ ਨਹੀਂ ਪਤਾ ਕੰਡ ਨਹੀਂ ਲੜਦੀ ਓਏ। ਕਿਆ
ਟਿਊਸ਼ਨ ਜਾਣਾ ਸੀਗਾ ਅੱਜ, ਤਾਂ ਆ ਗਿਆ।
ਟਿਊਸ਼ਨ ਜਾਣਾ ਨਹੀਂ ਅੱਜ? ਟਿਊਸ਼ਨ ਵੇਲੇ ਭੇਜੂ ਕੋਈ ਨਾ। ਹਾਂ ਮਿੱਤਰੋ ਇਹ ਵੱਢ ਕੇ ਫਿਰ ਉਹ ਆਪਣਾ ਉਹ ਨਾਲ ਦਾ ਪਰਲਾ ਖੱਤਾ ਦੇਖੋ ਦਿਖਾਵਾਂ।
ਮੈਂ ਕਿਹਾ ਵੀ ਟਿਊਸ਼ਨ ਵੇਲੇ ਭੇਜਣਾ ਹੀ।
ਇਹ ਆ ਜਿੱਥੇ ਕੱਟ ਲਾਇਆ ਇਹਦੇ ਪਰਲੇ ਪਾਸੇ ਉਹ ਆ ਗਿਆ ਆਪਣਾ ਕੋਠਾ।
ਹਾਂ, ਨਾਨਾ ਮਿੱਤਰੋ ਮਿੱਤਰੋ ਕਰਦਾ।
ਬਾਬਾ ਜੀ ਦੀ ਮਿਹਰ ਨਾਲ ਚੋਕ ਹੋ ਗਈ ਦੀ ਕੱਢਤੀ, ਚੱਲਦੀ ਆ ਹੁਣ। ਉਹ ਦੇਖੋ ਇੰਨਾ ਮਾਲ ਕੱਢਿਆ ਵਾ, ਢੇਰ ਲੱਗ ਗਿਆ। ਲੱਗ ਗਏ ਪੰਦਰਾਂ ਵੀਹ ਮਿੰਟ ਖਰਾਬ ਹੋ ਗਏ ਹਨਾ। ਚੈਨ ਉਤਰ ਗਈ ਸੀ, ਚੈਨ ਉਧਰੋਂ ਚੈਨ ਉਤਰ ਗਈ ਸੀ ਮਿੱਤਰੋ, ਤਾਂ ਕਰਕੇ ਉਹ ਪਤਾ ਨਹੀਂ ਲੱਗਿਆ, ਇੱਕ ਮਿੰਟ ਚ ਚੋਕ ਹੋ ਗਈ। ਚੱਲ ਅਸੈਂਬਲੀ ਵਾਲੀ ਚੈਨ ਉਹ ਹੋ ਗਈ ਸੀ, ਲੈ ਗਈ ਸੀ।
ਚੌਲ ਜਾਨੀ ਚੌਲ ਵਾਲਾ ਪਾਉਂਦੇ
ਉਧਰ ਦੇਖੋ ਚੱਲਦੀ ਆ ਨਾ ਅੱਗ, ਨਿਕਲਦਾ ਧੂਆਂ।
ਜੀਰੀ ਵੱਢਣਾ
ਇੱਕ ਗੱਲ ਹੋਰ ਆ ਹਨਾ, ਇਹ ਤਾਂ ਲਾ ਜਿਹੜੀ ਮੈਂ ਤੁਹਾਨੂੰ ਅੱਗ ਦਿਖਾਈ, ਚੱਲ ਹੁਣ ਲਾਉਂਦਾ ਕੋਈ ਮਜਬੂਰੀ ਦਾ ਮਾਰਾ ਲਾਉਂਦਾ। ਜਿੱਦੇ ਦੀਵਾਲੀ ਦੀ ਉਹਦੇ ਆਪਣੇ ਪੰਜਾਬ 'ਚ ਪ੍ਰਦੂਸ਼ਣ ਹੈਗਾ ਸੀ ਤਿੰਨ ਚਾਰ ਸੌ ਤੇ, ਜਿਹੜਾ ਦਿੱਲੀ ਦਾ ਸੀ ਉਹ ਹੈਗਾ ਸੀ ਦੋ ਹਜ਼ਾਰ ਤੇ। ਉਦੋਂ ਤਾਂ ਕਿਸੇ ਨੇ ਅੱਗ ਨਹੀਂ ਲਾਈ ਦੀ, ਆਪਣੇ ਇੱਧਰ ਵਾਢੀ ਤੇ ਨਹੀਂ ਟਾਈਮ ਚੱਲਿਆ ਸੀ। ਉਦੋਂ ਹੁਣ ਦਿੱਲੀ 'ਚ ਕਿਹਨੇ ਵੀ ਉਹ ਕਰਤਾ ਸੀ। ਕਹਿੰਦੇ ਇਹ ਪਹਿਲਾਂ ਵੀ ਮੈਂ ਗੱਲ ਦੱਸੀ ਸੀ ਇੱਕ ਦਿਨ ਹਨਾ, ਜ਼ਿਆਦਾ ਉਹ ਪਤਾ ਨਹੀਂ ਮੈਂ ਪਾਇਆ ਪਤਾ ਨਹੀਂ ਮੈਂ ਨਹੀਂ ਪਾਇਆ। ਇਹ ਨੌ ਦੇ ਨੌ ਆਪਣੇ ਤੇ ਆਉਂਦਾ ਵੀ ਗਾਹਾਂ ਇਹ ਦਿੱਲੀ ਤੱਕ ਵਗ ਜੂਗਾ ਇੰਨੀ ਵਾਟ। ਲੈ ਇਹ ਤਾਂ ਇੰਨੇ ਤਾਹਾਂ ਜਾਂਦੇ ਦਾ ਨਹੀਂ ਪਤਾ ਲੱਗਦਾ ਹੈਗਾ, ਕਿਸੇ ਜਿਗਰੇ ਵਾਲੇ ਦੀ ਕੰਮ ਆ। ਦੇਖੋ ਮਿੱਤਰੋ ਕਿੰਨੀ ਵਧੀਆ ਚੱਲਦੀ ਆ, ਫਾਈਵ ਐਕਸ ਤੇ ਮਸ਼ੀਨ ਆ ਚੱਲ। ਉਹ ਮਸ਼ੀਨ ਬੜੀ ਵਧੀਆ ਉਹਦੇ ਵਿੱਚ ਦੇਖ ਰਿਹਾ ਕੇ ਮਿੱਤਰੋ। ਹੋ ਗਈ ਆ ਵੀ ਟਰਾਲੀ ਫੁੱਲ। ਉਹ ਦੇਖੋ ਤਾਂ ਇਹਦੀ ਵੀ ਕੱਢਤੀ ਪੀਸੀ। ਆਹ ਜਿਹੜਾ ਦੇਖੋ ਆ ਆਪਣੇ ਰਹਿ ਗਏ ਚਾਰ ਪੰਜ ਕੁ ਗੇੜੇ ਵੀਹ ਵਿੱਘੇ ਥਾਂ ਚੋਂ। ਇਹ ਦੋ ਟਰਾਲੀਆਂ ਨਾ ਪੂਰੀਆਂ ਭਰ ਕੇ ਵਾਹ, ਉਹ ਚਾਰ ਕੁ ਗੇੜੇ ਬਚੇ ਨੇ, ਉਹ ਸਾਨੂੰ ਜਦ ਆਪਣੀ ਟਰਾਲੀ 'ਚ ਟੈਂਕ ਜਿਹੜਾ ਪਊਗਾ ਉਹ ਸਾਨੂੰ ਦੱਸਦੇ ਆ। ਬਾਕੀ ਇਹ ਆਪਣੇ ਇੱਥੋਂ ਦੀ ਚੜ ਜੂ, ਮੰਡੀ ਆਪਣੇ ਲਵੇ ਆ, ਤਾਂ ਕਰਕੇ ਆਪਾਂ ਨੂੰ ਕੋਈ ਐਂ ਆ ਵੀ ਦੋ ਟਰਾਲੀਆਂ ਨਹੀਂ ਸਰ ਜਾਂਦਾ ਮਿੱਤਰੋ। ਇੱਕ ਭਰ ਲੈਣਾ ਹੁਣ, ਜਿਵੇਂ ਉਹਨੂੰ ਭਰਨ ਲਾ ਲਾਂਗੇ ਮੇਰੇ ਵਾਲੀ ਨੂੰ, ਇਹ ਲਾਹੇ ਆਊ। ਸ਼ਾਇਦ ਇਹਨੂੰ ਕੰਮ ਵੀ ਆ ਸ਼ਾਇਦ ਹੈ ਨਾ, ਉਹ ਦੂਜੀ ਟਰਾਲੀ ਲੈ ਜੀ ਇੱਕ ਆਪਣੇ ਚਾਚੇ ਦੇ ਮੁੰਡੇ ਵਾਲਾ ਟਰੈਕਟਰ ਜਿਹੜਾ ਮੈਂ ਤੁਹਾਨੂੰ ਮੰਡੀ ਦਿਖਾਇਆ ਪਚਵੰਜਾ, ਉਹ ਪਤਾ ਨਹੀਂ ਸ਼ਾਇਦ ਹੋ ਗਿਆ ਵਿਹਲੀ। ਬਾਕੀ ਚੱਲਦੇ ਆ ਆਪਣੇ ਵਾਲੇ ਝੋਟੇ ਕੋਲੇ। ਮਿੱਤਰੋ, ਆ ਆਪਣਾ ਵੀਹ ਵਿੱਘੇ ਵਾਲਾ ਨਿਬੜ ਗਿਆ। ਆ ਦੇਖੋ ਆ ਗਈ ਮਸ਼ੀਨ। ਆ ਦੇਖੋ, ਆ ਆਪਣਾ ਹੋ ਗਿਆ ਸਾਰਾ ਖੱਤਾ ਕੰਪਲੀਟ। ਬਾਕੀ ਤੁਹਾਨੂੰ ਟਰਾਲੀ 'ਚ ਚੜ ਕੇ ਦਿਖਾਉਣਾ ਹਨਾ ਵੀ ਇਹ 'ਚ ਆਪਣਾ ਕਿੰਨਾ ਕੁ ਟੈਂਕ ਪਿਆ। ਬਾਕੀ ਆ ਖੜਾ ਮੇਰਾ ਤਰਨੋ, ਉਹ ਭਾਣਜਾ ਜੀ ਬੈਠੇ ਨੇ। ਇਹਨੂੰ ਵੀ ਮਿੱਤਰੋ ਬੁਖਾਰ ਹੋ ਗਿਆ, ਇਹ ਇੱਕ ਦਿਨ 'ਚ ਹੀ ਬੁਖਾਰ ਚੜ ਗਿਆ। ਕੋਈ ਨਾ, ਇਹਨੂੰ ਆਥਣੇ ਨਹੀਂ, ਕੱਲ ਨੂੰ ਦਵਾਈ ਦਵਾ ਕੇ ਲੈ ਕੇ ਆਉਂ ਸ਼ਹਿਰੋਂ, ਫੇਰ ਇਹਦਾ ਇਲਾਜ ਉਸ ਦਿਖਾਵਾਂ ਤੁਹਾਨੂੰ, ਉੱਤੇ ਚੜ ਕੇ ਦਿਖਾਉਣਾ। ਕਰੋ ਜੇ ਇੰਨੇ ਆਹ ਦੂਜੀ ਟਰਾਲੀ ਤੇ ਇੰਨਾ ਕੁ ਪਿਆ ਮਿੱਤਰੋ, ਆਹ ਵੀਹ ਵਿੱਘਿਆਂ ਦੇ ਖੇਤ ਚੋਂ। ਹਾਂ, ਆ ਵੀਹ ਦੇ ਲਵੇ ਲਾਉਣੇ ਹੋਊ, ਸਾਢੇ ਵੀਹ ਹੋਊ, ਉੱਨੀ ਹੋਊਗਾ ਬਸ। ਹੁਣ ਆਪਣਾ ਜਿਹੜਾ ਆਹ ਘੇਰਾ ਉਹ ਕੋਠੇ ਤੱਕ ਇਹ ਚ ਲੱਗ ਗਈ, ਉਹ ਦੇਖੋ ਚੱਲਦੀ ਆ,
ਉਹਨਾਂ ਫੋਕਸ ਬਣਾ ਕੇ ਕਰੀ ਜਾਂਦੇ ਲੋਕ ਟੀਚਰਾਂ ਦੇ ਨੂੰ।
ਦੇਖਦੇ ਇਹਦਾ ਝਾੜ ਕਿੰਨਾ ਕੁ ਨਿਕਲਦਾ। ਮਿੱਤਰੋ, ਆ ਆਪਣਾ ਦੂਆ ਜਿਹੜਾ ਘੇਰਾ ਇਹ ਸੋਲਾਂ ਸਤਾਰਾਂ ਵਿੱਘਿਆਂ ਦਾ ਖਾ, ਹਾਂ ਸਤਾਰਾਂ ਵਿੱਘਿਆਂ ਦੇ ਇਹਦੇ ਹਲੇ ਜਾਇਜ਼ ਆ। ਇਹ ਜੋ ਆਪਣੇ ਇੱਕ ਟੈਂਕ ਪੈ ਗਿਆ ਆ, ਆਪਾਂ ਜਿਹੜਾ ਆਲੂ ਵਾਲਾ ਸੋਹਾ ਤਿਆਰ ਕਰਕੇ ਗਏ ਸੀ, ਕਰੋ ਚੈੱਕ। ਇਹ ਜੋ ਆਪਣਾ ਇੱਕ ਟੈਂਕ ਪੈ ਗਿਆ, ਕਰੋ ਚੈੱਕ। ਇਹ ਆਪਣੀ ਜੀਰੀ ਦੇਖਦੇ ਆ ਹਨਾ, ਚੱਲਦੀ ਆ। ਬਾਕੀ ਮਸ਼ੀਨ ਆ ਇਹ ਮਿੱਤਰੋ ਜਿਹੜਾ ਆਪਣਾ ਇੱਧਰ ਇਹ ਉਹ ਆਪਣੇ ਜਿਹੜੇ ਕੋਠੇ ਵਾਲੀ ਮੋਟਰ ਉਹ ਵਾਲੇ ਟੱਕ ਚ ਆ ਗਏ ਆਪਾਂ। ਆਹ ਖੜਾ ਆਪਣਾ ਨੁਕਰਾ, ਇਹਦੇ ਸਿਰ ਤੇ ਮਿੱਤਰੋ ਵੜਦੇ ਆ ਇਹ, ਇਹਦੀ ਬੀਜੀ, ਇਹਦੀ ਬਿਜਾਈ, ਇਹੀ ਇਹਦੀ ਸਭ ਕੁਝ ਦਿੱਤਾ ਖਾਂਦੇ ਆਪਾਂ, ਤਾਂ ਹੀ ਆਪਾਂ ਨੂੰ ਇਹਦੇ ਨਾਲ ਉਹ ਇੰਨਾ। ਜੇ ਇਹ ਨਹੀਂ ਹੈਗਾ ਤਾਂ ਸਮਝ ਲਓ ਜਿੰਨੇ ਆ ਟਰਾਲੀ 'ਚ ਪਏ ਨੇ ਜਾਂ ਹੁਣ ਬਾਗੇ ਸਾਰੇ ਇਹਦੀ ਦਿੱਤੇ ਹੋਏ ਨੇ। ਮਿੱਤਰੋ, ਮਸ਼ੀਨ ਚਲਾਉਣ ਲੱਗੇ, ਦੇਖੋ ਕਰੋ ਚੈੱਕ, ਚਲਾਉਣ ਤਾਂ ਪਹਿਲੀ ਵਾਰੀ ਲੱਗਿਆ। ਬਾਕੀ ਆ ਆਪਣਾ ਉਸਤਾਦ ਬੈਠਾ ਜਿਹਨੇ ਪਹਿਲੀ ਵਾਰੀ ਫੜਾਈ ਆ। ਮਿੱਤਰੋ, ਨਜ਼ਾਰਾ ਬਹੁਤ ਆ ਰਿਹਾ ਚਲਾਉਣ ਦਾ ਹਨਾ, ਐ ਪੂਰਾ ਐ ਲੱਗਦਾ ਵੀ ਜਹਾਜ਼ 'ਚ ਬੈਠੇ ਨੇ, ਫੀਲਿੰਗ ਉਹ ਆਉਂਦੀ ਆ। ਬਾਕੀ ਆਪਦੀ ਜਿਹੜਾ ਛੇ ਮਹੀਨੇ ਦੀ ਕਮਾਈ ਆ ਯਾਰ, ਆ ਬੰਦਾ ਵੜਦਾ ਇਸ ਤੋਂ ਵੱਧ ਕੀ ਦੇਊਗਾ ਜਾਂ ਨਹੀਂ। ਮਿੱਤਰੋ, ਸਹਿਮਤ ਹੋ ਗਏ ਸਾਰੇ ਨਾਲ ਨਹੀਂ? ਬਾਕੀ ਕਰੋ ਚੈੱਕ, ਨਾਲੇ ਤਾਂ ਤੋਂ ਵਿਊ ਚੈੱਕ ਕਰੋ ਵੀ ਕਿੰਨਾ ਵਧੀਆ ਆਉਂਦਾ ਦੇਖੋ।
ਹਾਂ ਵੀ ਲੋਟ ਆ ਇਧਰੋਂ ਮਿੱਤਰੋ, ਫੀਲਿੰਗ ਪੂਰੀ ਹੱਥ ਆਉਂਦੀ ਐ ਇੱਥੇ ਬਹਿ ਕੇ। ਚਲੋ ਨਾਲੇ ਇੱਕ ਅੱਧੀ ਹੁਣ ਰੀਲ ਵੀ ਬਣਾ ਲਈਏ, ਫੇਰ ਜਾਂ ਟਰਾਲੀ ਦਾਣੇ ਪਾਵਾਂਗੇ ਫੇਰ ਮਿਲਦੇ ਆ। ਹੈਗੇ ਇੱਕ ਟੈਂਕ ਹੋਰ ਕਰੋ ਚੈੱਕ, ਆਹ ਟਰਾਲੀ ਵੀ ਆਪਣੀ ਭਰਨ ਵਾਲੀ ਹੋ ਗਈ। ਤਿੰਨ ਗੇੜੇ ਆ ਗਏ ਆਲੇ ਦੁਆਲੇ, ਇਹ ਵੀ ਆਪਣਾ ਸੋਲਾਂ ਸਤਾਰਾਂ ਵਿੱਘਿਆਂ ਦਾ ਘੇਰਾ ਉਵੇਂ ਹੀ ਹਨਾ ਭਰਨ ਵਾਲੀ ਆ। ਬਾਕੀ ਉਹ ਦੂਜੀ ਟਰਾਲੀ ਆ ਗਈ, ਉਹ ਉੱਥੇ ਕਢਾ ਲਈ ਆਪਾਂ ਨੇ। ਬਾਕੀ ਹੁਣ ਇਹ ਚ ਲਾਗੀ ਡੀਸੀ ਇੱਕ ਟੈਂਕ ਹੋਰ ਪਊਗਾ। ਉਹ ਬੈਠਾ ਲਾਣੇਦਾਰ, ਲਾਉਣੇ ਆ ਟਰੈਕਟਰ ਲਵੇ ਕਰਕੇ ਉਹ ਗਾਂ ਵਾਲੀ ਵਾਂਟ ਚ ਲਾਉਣੇ ਆ ਮਿੱਤਰੋ, ਨਾਲੇ ਮੋਟਰ ਤੇ ਜਾਊ ਲਵੇ ਹਨਾ। ਬਾਕੀ ਸ਼ਾਮ ਹੋ ਗਈ ਕਿਉਂ ਉਹ ਜਿਵੇਂ ਤੁਹਾਨੂੰ ਦਿਖਾਇਆ ਪਹਿਲਾਂ ਮਸ਼ੀਨ ਖਰਾਬ ਨਹੀਂ ਹੋ ਗਈ ਸੀ ਯਾਰ, ਤਾਂ ਕਰਕੇ ਇੱਕ ਜੇ ਅਠਾਰਾਂ ਮੋਟਰ ਤੋਂ ਹੋਵੇ ਲੈਂਦੇ ਨਹੀਂ, ਉੱਨੀ ਵੀ ਮਿੱਤਰੋ ਲੈਂਦੇ ਨਹੀਂ। ਉੱਨੀ ਜੇ ਉੱਨੀ ਮੋਟਰ ਹੋਵੇ ਨਾ, ਉਹ ਚ ਵੀ ਐ ਕਹਿੰਦੇ ਨੇ ਵੀ ਡੇਢ ਕਿਲੋ ਦੀ ਕਾਟ। ਦੇਖ ਲਓ ਕਿੱਧਰ ਨੂੰ ਜਾਵੇ ਜੱਟ। ਮੈਂ ਇਹ ਗੱਲ ਦੇ ਮਾਰੇ ਨੇ ਦੋ ਤਿੰਨ ਦਿਨ ਮੈਂ ਤਾਂ ਲੇਟ ਹੀ ਬਣਾਈ ਆ, ਨਹੀਂ ਆਪਾਂ ਪਹਿਲਾਂ ਵੀ ਬਣਾ ਸਕਦੇ ਸੀ ਵੀ ਨਾਲ ਤਾਂ ਆਲੂ ਵਾਲਾ ਤਿਆਰ ਕਰ ਲਾਂਗੇ, ਨਾਲੇ ਉਹ ਕਰ ਲਾਂਗੇ। ਠੀਕ ਆ ਮਿੱਤਰੋ, ਆ ਜਾਣ ਤਾਂ ਮਸ਼ੀਨ ਨੂੰ ਲਵੇ ਦਿਖਾਉਣੇ ਆ। ਕਰੋ ਆਪਣਾ ਉਹ ਆਪਣੇ ਸਾਹਮਣੇ ਕੋਠਾ ਤੋਂ ਹੀ ਦੇਖਿਆ ਹੀ ਆ ਕੇ ਵੀ ਪਹਿਲੇ ਵਲੌਗਾਂ 'ਚ ਨਾ। ਉਹ ਮਿੱਤਰੋ ਬਲੌਗ ਪਾਏ ਦਾ ਇੱਕ ਜਾਂ ਮੈਂ ਹੋਰ ਆ, ਜਿਵੇਂ ਅੱਜ ਆਪਾਂ ਜੀਰੀ ਵੱਢੀ ਆਏ ਆਪਦੇ YouTube ਤੇ ਪਾਇਆ, ਬੰਦੇ ਨੂੰ ਯਾਦ ਰਹਿੰਦੀ ਆ ਹਨਾ। ਕਰਤਾ ਬੰਦ, ਬਾਕੀ ਉਹ ਖੱਤਾ ਚੈੱਕ ਕਰੋ ਆਪਣਾ ਲੈ।
ਤੈਨੂੰ ਮੈਂ ਐ ਕਿਹਾ ਸੀ ਵੀ ਟਰਾਲੀ ਉਰੇ ਨੂੰ।
ਟਰਾਲੀ ਆਪਣੀ ਆ ਵੀ ਫੁੱਲ ਹੋ ਗਈ ਜਿਹੜੀ ਤੁਹਾਨੂੰ ਦਿਖਾਈ ਸੀ, ਜਮਾਂ ਟੀਸੀ ਕੱਢਤੀ ਇਹਦੀ। ਉਹ ਚੱਲਿਆ ਭਾਣਜਾ ਬੜਾ ਘਰੇ ਦੁੱਧ ਪਾਉਣ, ਨਹੀਂ ਉਹਨੇ ਜਾਣਾ ਦੀ ਮੰਡੀ 'ਚ। ਚੱਲ ਆਜੂ ਜਦ ਨੂੰ। ਮਿੱਤਰੋ ਜਿਹੜੀ ਉਹ ਇੱਕ ਟਰਾਲੀ ਆਪਾਂ ਉੱਥੇ ਉਹ ਕੱਢਿਆ ਆ ਨਾ, ਇਹਨੂੰ ਜਦ ਨੂੰ ਮੰਡੀ 'ਚ ਲਾ ਕੇ ਇਹਦਾ ਜਿੱਕ ਚੱਕ ਕੇ ਇਹਦਾ ਲਿਫਟ ਨਾਲ ਤਾਂ ਛੇਤੀ ਲੈ ਜਾਂਦੀ ਆ, ਫਿਰ ਇਹਨੂੰ ਘਰੇ ਕੱਢ ਕੇ ਉਹਨੂੰ ਆ ਕੇ ਪਾ ਕੇ ਉਹਨੂੰ ਲਾ ਆਉਂਗਾ। ਆ ਉਹ ਚੋਂ ਵੀ ਮੈਨੂੰ ਲੱਗਦਾ ਦੂਜੀ ਟਰਾਲੀ ਫੁੱਲ ਹੋ ਜੂ ਆਪਣੇ, ਸਮਝ ਲਓ ਵੀਹ ਵਿਕੇ ਤਾਂ ਇਹ ਚੋਂ ਦੋ ਟਰਾਲੀਆਂ ਫੁੱਲ, ਉੱਤੇ ਇੱਕ ਟੈਂਕ ਵੱਧ ਗਿਆ। ਉਧਰੋਂ ਆਪਣੇ ਦੇਖਦੇ ਆ, ਉਧਰੋਂ ਜੇ ਉਹ ਟਰਾਲੀ ਫੁੱਲ ਭਰੀ ਉਹ ਤੁਹਾਨੂੰ ਮੈਂ ਦੱਸੂਗਾ ਐਂਡ ਤੇ। ਬਾਕੀ ਬਾਬਾ ਜੀ ਦੀ ਕਿਰਪਾ ਨਾਲ ਜੋ ਉਹਨਾਂ ਨੇ ਦਿੱਤੀ ਹੈ ਨਾ ਹਨਾ, ਚੰਗੇ ਥਾਂ ਲੱਗਣ ਜਿੰਨੇ ਵੀ ਨੇ ਭਰਾਵਾ ਨਾ, ਆਪਾਂ ਤਾਂ ਉਹਨਾਂ ਦੇ ਬਾਜ ਵਾਲੇ ਦੇ ਉਹਨਾਂ ਦੇ ਸਿਰ ਤੇ ਓਡੇ ਫਿਰਦੇ ਆ। ਚਲੋ ਠੀਕ ਆ ਮਿੱਤਰੋ, ਰੱਬ ਚੰਗੇ ਹੀ ਕਰਦਾ ਸਾਰਾ ਕੁਝ ਨਾ। ਚੱਲਦੇ ਹੁਣ ਮੰਡੀ 'ਚ, ਇਹਨੂੰ ਵੀ ਲਾਇਆ ਈ ਦੋ ਆਪਾਂ ਦੋ, ਹਾਂ ਦੋ ਲਾ ਦੀਆਂ, ਤੀਜੀ ਮੈਂ ਲੈ ਕੇ ਜਾਣਾ। ਇੱਕ ਮਿੱਤਰੋ ਆਪਾਂ ਉੱਦੇ ਉਹ ਕਰੀ ਤੀ ਜਿੱਦੇ ਸੱਬੀ ਵੱਢੀ ਦੀ, ਇੱਕ ਉੱਦੇ ਲਾਈ ਤੀ। ਚਲੋ ਠੀਕ ਆ, ਚਾੜ ਲਾ ਮਗਰੋਂ ਮਿੱਤਰੋ, ਔਖਾ ਜਿਹਾ ਟੇਢਾ ਜਿਹਾ ਰਾਹ ਹੋ ਰਿਹਾ ਦੇਖੋ, ਤਾਂ ਕਰਕੇ ਉਹ ਹੋ ਜਾਂਦਾ। ਇਹ ਦੇਣਗੇ ਮਿੱਤਰੋ ਆ ਗਏ ਆ ਪੁਲ ਦੇ ਕੋਲੇ ਜੀ, ਖੁੱਡੇ 'ਚ ਵੜਨੇ ਨੂੰ ਦੇਖੋ ਐਂ ਲੱਗਦਾ ਨਾ ਰਾਹ। ਮਿੱਤਰੋ ਆ ਗਏ ਆਪਾਂ ਫੇਰ ਮੰਡੀ 'ਚ। ਮੈਂ ਹਾਂ ਇੱਕ ਮੈਂ ਲਾ ਗਿਆ ਵੇ, ਦੂਜੀ ਟਰਾਲੀ ਚਾਚੇ ਦਾ ਮੁੰਡਾ ਲਾ ਗਿਆ, ਹੁਣ ਤੀਜੀ ਕੀ ਮੈਂ ਲਾ, ਹੁਣ ਤੀਜੀ ਟਰਾਲੀ ਲੈ ਕੇ ਆਇਆ। ਇਹਨੂੰ ਵੀ ਲਾਉਣੇ ਲਵੇ ਜੇ ਲਾ ਕੇ ਫਿਰ ਮਿਲਦੇ ਆ। ਮਾਰਦਾ ਭਾਈਆਂ ਨੂੰ ਹਾਕ, ਇੱਕ ਇਹਦਾ ਹਾਰਨ ਖੜ ਗਿਆ ਯਾਰ, ਹਾਰਨ ਨੂੰ ਤਾਂ ਇਹਦੇ ਪਹਿਲੇ ਦਿਨ ਤੋਂ ਹੀ ਬਕਸ ਆ, ਪਤਾ ਨਹੀਂ ਕੀ ਚੱਕਰ ਆ। ਚਲੋ ਲਹਾ ਲਈਏ ਟਰਾਲੀ, ਕਰੋ ਬਾਕੀ ਮੰਡੀ ਦੀ ਰੌਣਕ ਚੱਕਰ ਆਪਦੀ। ਹਾਂ ਲਾਈਟਾਂ ਲੂਟਾਂ ਚੱਲ ਪਈਆਂ ਵਧੀਆ। ਹਲੇ ਮਿੱਤਰੋ ਇੱਕ ਟਰਾਲੀ ਹੋਰ ਆ, ਉਹ ਵੀ ਲੈ ਕੇ ਆਵਾਂਗੇ ਮਗਰੋਂ। ਮਿੱਤਰੋ ਬੈਕ ਖੋਲਦੇ ਆ, ਡਾਲਾ ਚੱਕਦੇ ਨਾਲੇ ਲਿਫਟ ਖੜ ਜਾ ਵੀ ਗੱਠ ਜੀ ਖੋਲ ਦਈਏ। ਉਹ ਟਰਾਲੀਆਂ ਮਿੱਤਰੋ ਦੋ ਉਧਰ ਲਾਈਆਂ ਨੇ, ਇਹ ਦੋ ਇੱਧਰ ਸਾਈਡ ਤੇ ਲਾਉਣਾ। ਉਹ ਯਾਰ ਰਾਹ ਚ ਆ ਗਈਆਂ, ਡੈਡੀ ਨੇ ਸਮਾਂ ਜੀ ਗਾਲਾਂ ਕੱਢੀਆਂ ਘਰੇ ਉੱਥੇ ਗਏ ਨੂੰ। ਖੜ ਜਾ ਛੋਟੂ, ਹਲੇ ਨਾ ਖੋਲੀ, ਇੱਕ ਮਿੰਟ ਖੜ ਜਾ, ਮੈਨੂੰ ਪੱਲੀ ਦੀ ਗੱਠ ਖੋਲ ਲੈਣ ਦੇ। ਲਿਫਟ ਕਰਤੀ ਖਾਲੀ, ਹੁਣ ਆਉਂਦੀ ਆ ਥੱਲੇ ਟਰਾਲੀ। ਕਰੋ ਚੈੱਕ ਫਾਈਵ ਐਕਸ ਤੇ ਕਰਾਂ ਐ। ਮਿੱਤਰੋ ਕੁਆਲਿਟੀ ਘਟ ਜਾਂਦੀ ਆ ਇੱਥੇ। ਇੱਕ ਢੇਰੀ ਆਪਣੀ ਆ ਪਈ ਆ ਜਿਹੜੀ, ਇੱਕੋ ਪਰਲੀ ਟਰਾਲੀ, ਦੋ ਟਰਾਲੀਆਂ ਆਪਾਂ ਨੇ ਲਾਈਆਂ ਉਰੇ, ਇੱਕ ਦੋ ਟਰਾਲੀਆਂ ਮੈਂ ਕਿਹਾ ਚੱਲ ਇੱਧਰ ਲਾ ਦੇਣੇ। ਉਹ ਮਿੱਤਰੋ ਡੈਡੀ ਗਾਲਾਂ ਕੱਢਦਾ ਜੀ, ਉਹ ਸੜਕ ਤੇ ਆ ਗਈ ਵਿੱਚ ਤਾਂ ਕਰਕੇ ਹਨਾ। ਡੈਡੀ ਕਹਿੰਦਾ ਉੱਧਰ ਜੀ ਨਾਂਗਾ ਹੋਊਗਾ, ਕਹਿੰਦਾ ਤੂੰ ਰਾਹ 'ਚ ਲਾਇਆ, ਕਹਿੰਦਾ ਮੈਂ ਸਾਰੀ ਰਾਤ ਔਖਾ ਹੋਊਂਗਾ ਮੈਨੂੰ ਕਹਿੰਦਾ, ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨਾ। ਹੁਣ ਤਾਂ ਕਰਕੇ ਬਸ ਉਹਨੂੰ ਉੱਤਰ ਕੇ ਦਿਖਾਉਣਾ। ਮਿੱਤਰੋ ਇੱਕ ਆ ਲਾ ਦੀ ਇੱਕ ਟਰਾਲੀ, ਹੁਣ ਦੂਜੀ ਜਿਹੜੀ ਮੰਡੀ 'ਚ ਆ ਉਹ ਲੈ ਕੇ ਆਉਣਾ। ਬਾਕੀ ਦੇਖੋ ਕਰਤੀ ਖਾਲੀ। ਮਗਰ ਮਿੱਤਰੋ ਟਰਾਲੇ ਤੇ ਜੀਰੀ ਰਹਿ ਗਈ ਸੀ, ਉਹ ਲਹਾਈ ਆ। ਮੈਂ ਚੱਲ ਹੋ ਜੂ ਸਾਹਿਬ। ਦੋ ਢੇਰੀਆਂ ਆ ਪਈਆਂ ਨੇ, ਇਹ ਦੋ ਟਰਾਲੀ ਨੇ, ਇੱਕ ਟਰਾਲੀ ਆ ਸੀ, ਆਹ ਤਾਂ ਮੈਂ ਹੀ ਲਾ ਕੇ ਗਿਆ ਸੀ ਇੱਕ ਚੱਕ ਕੇ, ਆ ਦੂਜੀ। ਬਾਕੀ ਉਹ ਖੜਾ ਆਪਣਾ ਟਰੈਕਟਰ, ਚੱਲਦੀਆਂ ਲਾਈਟਾਂ ਕਰੋ ਚੈੱਕ। ਇੱਕ ਢੇਰੀ ਉਹ ਪਈ ਆ ਸਾਹਮਣੇ, ਆਹ ਦੇਖ ਵਨ ਐਕਸ ਤੇ ਚੱਲਣ। ਹਾਂ ਬਾਕੀ ਚੱਲਦੇ ਆ ਮੰਡਿਆ। ਹੁਣ ਇੱਕ ਜਿਹੜੀ ਟਰਾਲੀ ਰਹਿ ਗਈ ਉਹ ਲੈ ਕੇ ਆਉਣਾ ਜਾ ਘਰੋਂ ਉੱਥੋਂ ਜਾ ਕੇ, ਠੀਕ ਆ। ਹਾਂ ਉਹ ਫਿਰ ਪਾ ਲਈ ਨਹੀਂ, ਬਾਹਲਾ ਹਨੇਰਾ ਹੋ ਜਾਊਗਾ ਯਾਰ। ਇੱਕ ਤਾਂ ਹੀ ਮਿੱਤਰੋ ਸਾਰੀ ਦਿਹਾੜੀ ਤੇ ਤੜਕੇ ਦੇਖ ਲਓ ਚਾਰ ਵਜੇ ਦੇ ਉੱਠੇ ਹੋਏ ਆ। ਛੋਟੂ ਚੱਲਾਂ ਜਾਵਾਂ, ਤੜਕੇ ਦੇਖ ਲਓ ਤੁਹਾਡੇ ਸਾਹਮਣੇ ਨੇ ਸਾਢੇ ਤਿੰਨ ਵਜੇ ਦੇ ਉੱਠੇ ਆ ਤੜਕੇ। ਇਹ ਬਲੌਗ ਤੜਕੇ ਚਾਰ ਵਜੇ ਦਾ ਸਟਾਰਟ ਕਰਿਆ ਹੋਇਆ। ਹੁਣ ਐ ਨਹੀਂ ਪਤਾ ਵੀ ਇਹ ਲੰਬਾ ਹੋ ਗਿਆ ਹੋਊ ਜਾਂ ਕਿਵੇਂ ਹੋ ਗਿਆ ਹੋਊ ਨਾ, ਉਹ ਦੇਖਦੇ ਆ ਪਾਉਣ ਲੱਗੇ ਐਡਿਟ ਕਰਕੇ ਦੇਖਾਂਗੇ। ਜੇ ਦੋ ਬੜਾ ਬਾਹਲਾ ਬੜਾ ਹੋ ਗਿਆ ਨਾ, ਫੇਰ ਇਹਦੇ ਪਾਰਟ ਮਿੱਤਰੋ ਆਪਾਂ ਦੋ ਪਾਰਟ ਪਾ ਲਾਂਗੇ ਬਣਾ ਕੇ। ਜੇ ਜਾਣੀ ਕਿ ਉਹ ਹੋਇਆ ਫੇਰ ਦੋ ਇੱਕ ਹੀ ਪਾ ਦਾਂਗੇ, ਨਹੀਂ ਨਾਲ ਜਿਹੜਾ ਰੂਟਾ ਵੀਟਰ ਫੇਰਿਆ ਉਹ ਵਿੱਚ ਕਰ ਲਾਂਗੇ ਨਾਲ ਆਪਾਂ, ਠੀਕ ਆ। ਚਲੋ ਮਿਲਦੇ ਆ ਜਾ ਕੇ। ਪਹਿਲਾਂ ਇਹ ਟਰਾਲੀ ਨੂੰ ਨਾ ਘਰੇ ਕੱਢ ਕੇ ਆਉਣਾ, ਜਾਂ ਇਹ ਟਰਾਲੀ ਘਰੇ ਲਾ ਕੇ ਫੇਰ ਦੂਜੀ ਪਾ ਕੇ ਲੈ ਕੇ ਆਉਂਗਾ। ਬਹੁਤ ਵੇਲਾ ਹੋ ਗਿਆ ਮਿੱਤਰੋ, ਚਲੋ ਚੱਲਦੇ ਆ ਜਾ ਕੇ ਮਿਲਦਾ ਤੁਹਾਨੂੰ।
ਕਰੋ ਚੈੱਕ। ਬਾਕੀ ਮਿੱਤਰੋ, ਆਹ ਟਰਾਲੀ ਕੱਢਤੀ ਆਪਾਂ ਨੇ, ਹੁਣ ਚੱਲਦੇ ਆ ਕੱਲਾ ਟਰੈਕਟਰ ਲੈ ਕੇ ਮੋਟਰ ਤੇ। ਜਿਹੜੀ ਉਹ ਨੀਲੀ ਜੀ ਟਰਾਲੀ ਉੱਥੇ ਕੱਢੀ ਹੋਈ ਸੀ ਨਾ ਦੂਏ ਟਰੈਕਟਰ ਨਾਲ, ਉਹਨੂੰ ਪਾ ਕੇ ਮੰਡੀ 'ਚ ਲਾ ਕੇ ਆਉਣਾ। ਇੱਕ ਉਹਦੇ ਜਿੱਕ ਨਹੀਂ ਹੈਗਾ, ਉਹ ਭਈਆਂ ਤੋਂ ਲਾਉਣੀ ਪਊ। ਬਾਕੀ ਕਰਦੇ ਆ ਸਟਾਰਟ, ਚੱਲਦੇ ਆ ਹੁਣ ਮੋਟਰ ਤੇ ਜਾ ਕੇ ਮਿਲਦੇ ਆ। ਠੀਕ ਆ ਮਿੱਤਰੋ। ਮਿੱਤਰੋ, ਆਹ ਟਰਾਲੀ ਵੀ ਹੋ ਗਈ ਫੁੱਲ, ਉਹ ਖੜਾ ਲਾਣੇਦਾਰ।
ਯਾਰ ਦਿਖਾ ਦਿੰਦੇ ਆ ਤੈਨੂੰ।
ਵਾ ਵਧੀਆ ਨਿਕਲਿਆ ਜੀਰੀ
ਹਾਂ ਹਾਂ ਦਿਖਾ ਦਿੰਦੇ ਆ ਜਾ ਕੇ ਕੋਲ।
ਡੈਡੀ, ਵਧੀਆ ਨਿਕਲੀ ਆ।
ਓਏ ਆਹੋ, ਤੂੰ ਆ ਜਾ, ਮੇਰਾ ਹਨੇਰਾ ਕਰਦਾ।
ਕੋਈ ਨਾ, ਲਾਣੇਦਾਰ ਗਾਲਾਂ ਕੱਢਦਾ।
ਆਇਓ
ਚੱਲਦੇ ਆ ਮਿੱਤਰੋ, ਆਹ ਟਰਾਲੀ ਲੈ ਕੇ ਚੱਲਦੇ ਆ ਹੁਣ ਮੰਡੀ 'ਚ, ਪਾ ਲਈਏ ਇਹਨੂੰ ਟਰੈਕਟਰ ਦੇ ਮਗਰ। ਬਾਕੀ ਕਰੋ ਚੈੱਕ, ਇਹ ਵੀ ਭਰੀ ਖੜੀ ਆ। ਠੀਕ ਹੈ ਨਾ ਡੈਡੀ?
ਯਾਰ ਜੀਰੀ ਨੇ ਜੀਰੀ ਨੇ ਪਾਸ ਤੇ ਰੱਖਦੇ।
ਮਿੱਤਰੋ, ਲਾਣੇਦਾਰ ਕਹਿੰਦਾ ਆਹ ਜੀਰੀ ਨੇ ਬੱਸ ਤੇ ਰੱਖਦੇ, ਜੇ ਕਿਤੇ ਸਾਰੀ ਉਸੱਬੀ ਬੀਜ ਲਾ ਦੇ। ਐ ਦੇਖ ਲਓ, ਜਿਵੇਂ ਪਹਿਲਾਂ ਪੰਜ ਦੀ ਹੋਈ ਉਹੀ ਕੰਮ ਹੋਣਾ ਸੀ। ਚੱਲ ਐ ਤਾਂ ਹੈਗਾ ਵੀ ਉਹਦੇ ਨਾਲ ਤਾਂ ਵਧੀਆ ਨਿਕਲੀ ਆ, ਇਹਦਾ ਲਾਣੇਦਾਰ ਦੀ ਗੱਲ ਸਹੀ ਆ। ਬਾਕੀ ਆਹ ਬੈਠਾ ਨਾਲ ਦੇਖ ਲਓ, ਆਹ ਖੜਾ ਭਾਣਜਾ। ਡੈਡੀ ਕਹਿੰਦਾ ਆਹ ਜੀਰੀ ਨੇ ਬੱਸ ਦੇ ਰੱਖਦੇ, ਨਹੀਂ ਜਮੀ ਪੱਟੇ ਕਹਿੰਦੀ ਹਾਂ। ਮਿੱਤਰੋ, ਕਰੋ ਦੇਖ, ਚੱਲਦੀਆਂ ਨੇ ਸਾਰੀਆਂ ਲਾਈਟਾਂ ਲੂਟਾਂ। ਆਓ ਦੇਖੋ, ਆਪਾਂ ਉੱਥੋਂ ਦੇ ਹੁਣ ਟਰੈਕਟਰ ਕੱਢਦੇ ਆਂ ਬਾਹਰ। ਉਹ ਸਾਹਮਣੇ ਆਪਣੀ ਮੰਡੀ ਆ, ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ। ਹੁਣ ਟਰੈਕਟਰ ਕੱਢ ਲਈਏ। ਆਹ ਦੇਖੋ, ਆਹ ਵੀ ਟਰਾਲੀ ਆਪਣੀ ਭਰ ਗਈ ਫੁੱਲ, ਕਰੋ ਚੈੱਕ। ਮੈਂ ਉਹ ਪਿਛਲੇ ਇੱਕ ਖੂੰਜੀ ਨਹੀਂ ਵਾਨ ਵਾਲੇ ਪਰਲਾ ਉਹ ਮਿੱਤਰੋ ਜਾਣ ਕੇ ਨਹੀਂ ਉੱਥੇ ਕਰੀ ਮਾੜੀ ਜੀ ਪੱਲੀ ਦਾ ਸਾਨੂੰ ਡਾਟ ਆ। ਕੱਢ ਲਈਏ ਬਾਕੀ ਨਾ ਟਰੈਕਟਰ ਬਾਹਰ, ਮਿਲਦੇ ਆ। ਟਰਾਲੀਆਂ ਮਿੱਤਰੋ ਆਪਣੇ ਉਰੇ ਸਾਰੇ ਛੋਟੀ ਹੁੰਦੀਆਂ ਨੇ, ਸਾਡੇ ਇੱਧਰ ਐ ਮਾਲਵਾ ਏਰੀਆ ਕਰਕੇ ਉਹ ਜਿਹੜਾ ਇੱਕੋ ਰਿਸਪੈਕਟ ਫਾਰਮ ਟੀਵੀ ਵਾਲਾ ਨਾ, ਉਹ ਵੀ ਵਿਚਾਰਾ ਮੁੰਡਾ ਬਲੌਗ ਪਾਉਂਦਾ, ਮੈਂ ਉਹਦੇ ਬਹੁਤ ਟਾਈਮ ਪਹਿਲਾਂ ਤੋਂ ਹੀ ਦੇਖਦਾ। ਉਹ ਵੀ ਆਪਣੇ ਮਾਲਵੇ ਏਰੀਏ ਚੋਂ ਹੀ ਆ, ਉਹਨਾਂ ਦੇ ਵੀ ਆਈਆਂ ਆਪਣੇ ਸਾਡੇ ਵਾਂਗੂ ਆਹੀ ਟਰਾਲੀਆਂ ਨੇ। ਅਹ ਸਾਡੇ ਮਿੱਤਰੋ ਇਹੀ ਚੱਲਦੀਆਂ ਨੇ। ਬਾਕੀ ਆ ਖੜਾ ਭਾਣਜਾ, ਥੱਕਿਆ ਤਾਂ ਨਹੀਂ ਅੱਜ?
ਨਾ,
ਮਿੱਤਰੋ ਦੇਖ ਲਓ, ਕੱਲ ਆਇਆ ਦੀ, ਕੱਲ ਇਹਦੀ ਸਗਲ ਕਹਿ ਜੀ ਦੀ, ਇੱਕ ਦਿਨ ਚ ਇਹਨੂੰ ਬੁਖਾਰ ਚੜ ਗਿਆ।
ਅੱਜ ਬੁਖਾਰ ਚੜ ਗਿਆ।
ਅਹ ਚੱਲ ਬੁਖਾਰ ਤਾਂ ਉਤਰ ਗਿਆ, ਇਹਨੂੰ ਹੌਲੀ ਹੌਲੀ ਲਾਉਣਾ ਕੰਮ, ਕੋਈ ਨਾ। ਚਲੋ ਬਾਕੀ ਐ ਟਰੈਕਟਰ ਸਿੱਖ ਤਾਂ ਗਿਆ। ਹਲੇ ਕਦੇ ਕਦੇ ਨਾ ਮਿੱਤਰੋ ਗਲਤੀ ਕਰ ਜਾਂਦਾ, ਫਿਰ ਮੈਨੂੰ ਗੁੱਸਾ ਚੜ ਜਾਂਦਾ। ਇੱਕ ਤਾਂ ਗੱਲ ਨਹੀਂ ਸੁਣਦਾ ਛੇਤੀ, ਮੂਹਰੇ ਨਹੀਂ ਧਿਆਨ ਦਿੰਦਾ, ਨਾਲੇ ਛੇਤੀ ਬੌਂਦਲ ਦਿੰਦਾ ਬਹਿ ਕੇ। ਜਿੰਨਾ ਟਾਈਮ ਨਾ ਤੂੰ ਆਹ ਟਰੈਕਟਰ ਤੇ ਬਹਿ ਕੇ ਬੌਂਦਲਦਾ, ਉਹਨਾਂ ਟਾਈਮ ਤੂੰ ਸਿੱਖਦਾ ਨਹੀਂ ਕੋਈ ਚੀਜ਼। ਜਿੱਦੇ ਐ ਕਰਕੇ ਐ ਹੋ ਗਿਆ ਵੀ ਹਾਂ ਰਿਲੈਕਸ ਹੋ ਕੇ ਚਲਾਉਣ ਲੱਗ ਗਿਆ, ਸਮਝ ਲੈ ਉਦੇ ਤੂੰ ਐ ਕਹੇਗਾ ਵੀ ਹਾਂ ਸਹੀ ਚੱਲਦਾ ਹੁਣ। ਚਲੋ ਮਿੱਤਰੋ, ਕੱਢ ਲਈਏ ਬਾਹਰ, ਮਿਲਦੇ ਆ ਤੁਹਾਨੂੰ ਫਿਰ।
ਮਿੱਤਰੋ ਟਰੈਲੀ ਬਾਹਰ ਕੱਢ ਲਈ, ਹੁਣ ਆਪਾਂ ਅੱਗੇ ਜਾ ਕੇ ਮਿਲਦੇ ਆ ਰਸਤੇ 'ਚ, ਮੰਡੀ 'ਚ ਜਾ ਕੇ ਮਿਲਦੇ ਆ।
ਮੰਡੀ 'ਚ
ਹੁਣ ਟਰਾਲੀ ਲਾ ਕੇ ਆਉਣਾ, ਫਿਰ ਉੱਥੇ ਮੰਡੀ 'ਚ ਜਾ ਕੇ ਮਿਲਦੇ ਆ।
ਟਰਾਲੀ ਲਾ ਕੇ ਆਉਣੇ ਆ,
ਟਰਾਲੀ ਬਾਹਰ ਕੱਢ ਲਈ ਆਪਾਂ, ਟਰਾਲੀ ਫੁੱਲ ਭਰੀ ਹੋਈ ਸੀ ਆਪਣੀ।
ਬਹਿ ਜਾ ਟਰਾਲੀ ਤੇ ਚੜ ਜਾ ਐ ਉਹ ਕਰਕੇ ਇਹ ਮੈਂ ਟਰਾਲੀ ਤੇ ਚੜ ਕੇ ਬਹਿਣਾ ਮਿੱਤਰੋ।
ਚਲੋ ਮੈਂ ਟਰਾਲੀ ਤੇ ਬਹਿਣਾ, ਅੱਗੇ ਤੁਹਾਨੂੰ ਦੱਸਦਾ ਅੱਗੇ। ਮਿੱਤਰੋ ਚੈੱਕ ਕਰੋ, ਟਰਾਲੀ ਆਪਣੀ ਫੁੱਲ ਭਰੀ ਹੋਈ ਆ, ਚੌਥੀ ਟਰਾਲੀ ਆ ਆਪਣੀ, ਦੇਖ ਲਓ ਜਮਾਂ ਹੀ ਲੋਡ ਮੰਨਿਆ ਟਰੈਕਟਰ ਨੇ, ਪੂਰਾ ਵਧੀਆ ਨਿਕਲਿਆ।
ਮਿੱਤਰੋ, ਮੰਡੀ ਦਾ ਮਾਹੌਲ ਚੈੱਕ ਕਰੋ, ਪੂਰੀ ਮੰਡੀ ਭਰੀ ਪਈ ਆ ਸਾਰੀ। ਮਿੱਤਰੋ, ਆਪਣੀ ਆਹ ਪਈ ਆ ਉਰੇ, ਬੈਕ ਲਾ ਕੇ ਟਰਾਲੀ ਲਾਉਣ ਲੱਗਿਆ ਹੁਣ ਆਪਾਂ। ਮਾਮਾ ਹੁਣ ਬੈਕ ਲਾਉਣ ਲੱਗਿਆ। ਪਹਿਲਾਂ ਟਰਾਲੀ ਮੁੜੀ ਨਹੀਂ ਸੀਗੀ, ਹੁਣ ਉਧਰੋਂ ਬੈਕ ਕਰਕੇ ਟਰਾਲੀ ਲਿਆਂਦੀ ਆ। ਉਰੇ ਬੈਕ ਕਰਕੇ ਲਾਉਣੇ ਆ ਟਰਾਲੀ। ਚਲੋ ਬਾਕੀ ਅੱਗੇ ਮਿਲਦੇ ਆ।
ਮਿੱਤਰੋ, ਲਾਹੁਣ ਲੱਗਿਆ ਟਰਾਲੀ, ਅੱਧੀ ਲੈ ਗਈ। ਦੇਖ ਲਓ ਕਿੰਨੇ ਭੀ ਲੱਗੇ ਨੇ, ਇੱਕ, ਦੋ, ਤਿੰਨ, ਪੰਜ ਜਾਣੇ ਲੱਗੇ ਹੋਏ ਨੇ। ਬਾਕੀ ਬਾਬੇ ਦੀ ਮਿਹਰ ਨਾਲ ਆਹ ਇਹ ਵੀ ਆਪਣੀ ਆ, ਇੱਕ ਉਹ ਸਾਈਡ ਤੇ ਵੀ ਆ, ਤੁਹਾਨੂੰ ਪਹਿਲਾਂ ਦਿਖਾਈ ਆ। ਇਹਨਾਂ ਨੂੰ ਲਾ ਦੇਣ ਤੋਂ ਟਰਾਲੀ। ਲਾਣੇਦਾਰ ਹਨਾ ਬਾਗਿਆ ਪਿੰਡ, ਉਹ ਕਹਿੰਦਾ ਮੈਂ ਰੋਟੀ ਰੋਟੀ ਖਾਇਆ ਆਉਣਾ ਜਾਥੇ ਹੀ। ਮੈਂ ਕਿਹਾ ਚੱਲ ਮੈਂ ਜਦ ਨੂੰ ਟਰਾਲੀ ਟਰੂਲੀ ਲਾ ਕੇ
ਮਾਮਾ ਕਰ ਗਾ।
ਫੇਰ ਆਉਣਾ। ਕਰਦੇ ਆ ਮਿੱਤਰੋ ਮਾੜਾ ਟਰੈਕਟਰ ਗਾਹਾਂ। ਹੁਣ ਇਹਨੂੰ ਬਣਾਉਣਾ ਡਰਾਈਵਰ, ਤਾਂ ਹੀ ਮੈਂ ਬਾਰ-ਬਾਰ ਇਹਨੂੰ ਬਿਠਾਉਣਾ। ਇਹ ਘਾਬਰ ਜਾਣਾ ਮਿੱਤਰ, ਇਹਨੂੰ ਘਾਬਰ ਨੂੰ ਹਟਾਉਣਾ ਬਸ ਇਹਦੀ ਸੀਟ ਤੇ ਬਿਠਾ ਕੇ। ਜਿੱਦੇ ਘਾਬਰ ਨੂੰ ਹਟ ਗਏ, ਉਦੋਂ ਡਰਾਈਵਰ ਬਣ ਗਿਆ ਬਸ। ਕਰੋ ਮਿੱਤਰੋ ਚੈੱਕ, ਇੰਨੀ ਕੁ ਰਹਿ ਗਈ ਟਰਾਲੀ 'ਚ। ਬਾਕੀ ਉਹ ਆਪਣੀ ਮਾਗਰ ਲੱਗ ਗਈ ਢੇਰੀ, ਇੱਕ ਉਹ ਪਈ ਆ, ਤੁਹਾਨੂੰ ਦਿਖਾਈ ਆ।
ਇਹਨੂੰ ਮੋਬਾਈਲ ਤੇ ਫੋਲੋ ਕਰੋ ਯਾਰ ਸਾਡੇ ਚੈਨਲ।
ਬਾਕੀ ਬਾਬੇ ਨੇ ਨਾ ਕਰੀ ਆ ਕਿਰਪਾ, ਚੱਲ ਵਧੀਆ ਨਿਕਲੇ ਜੀਰੀ ਮਿੱਤਰੋ। ਆਈ ਆ ਨਾ ਸਭ ਦੀ ਨਿਕਲੇ ਭਰਾਵਾਂ ਦੀ। ਬਾਕੀ ਤੁਹਾਨੂੰ ਅਸਲੀ ਤਾਂ ਕੰਡੇ ਦੀ ਪਤਾ ਲੱਗੂ ਵੀ ਕੀ ਬਣਦਾ, ਉਹ ਦੇਖਦੇ ਆ। ਆਪਣਾ ਮੋਚਰ ਤਾਂ ਮਿੱਤਰੋ ਥੋੜਾ ਹੀ ਆਊਗਾ ਸੋਲਾਂ ਸਤਾਰਾਂ ਕਿ ਉੱਨੀ ਤੋਂ ਬਾਅਦ, ਅਠਾਰਾਂ ਤੋਂ ਬਾਅਦ ਤਾਂ ਲੈਂਦੇ ਨਹੀਂ ਹੈਗੇ, ਫਿਰ ਚੱਕਰ ਪੈ ਜਾਊਗਾ ਤਾਂ ਕਰਕੇ। ਚਲੋ ਬਾਕੀ ਕੱਲ ਨੂੰ ਚੈੱਕ ਕਰਕੇ ਦੇਖਾਂਗੇ ਮਸ਼ੀਨ ਨਾਲ ਵੀ ਕਿੰਨਾ ਆਉਂਦਾ। ਚੱਕੋ ਮਿੱਤਰੋ, ਹੋ ਗਈ ਆਪਣੀ ਟਰਾਲੀ ਖਾਲੀ, ਆਪਣਾ ਚੱਕਾ ਲੱਗ ਗਈ ਹੈ ਨਾ ਵਧੀਆ ਢੇਰੀ। ਚੱਲਦੇ ਆ ਹੁਣ ਘਰ ਨੂੰ। ਆ ਬੰਗਾ ਤੇ ਪੱਲੀ ਰੱਖ ਲੈ ਮੰਨੇ ਨੇ ਟਰਾਲੀ 'ਚ, ਦੋ ਨੇ ਮਨੇ ਬੰਗੇ ਆਪਣੇ। ਇਹ ਮਿੱਤਰੋ ਹੈਗੀ ਟਰਾਲੀ ਆਪਣੇ ਚਾਚੇ ਦੇ ਮੁੰਡੇ ਦੀ। ਹੁਣ ਆਪਾਂ ਚੱਲਦੇ ਆ ਘਰ ਨੂੰ, ਘਰੇ ਚੱਲ ਕੇ ਮਿਲਦੇ ਆ ਫਿਰ। ਘਰੇ ਚੱਲ ਕੇ ਵਲੋਗ ਨੂੰ ਐਂਡ ਕਰਾਂਗੇ। ਲਾਣੇਦਾਰ ਵਗ ਗਿਆ ਘਰੇ, ਉਹ ਆ ਜਾਊਗਾ ਇੱਥੇ। ਆਪਣੀ ਇੱਕ ਟਰਾਲੀ ਆ ਪਈ ਆ, ਦੇਖੋ ਆ ਸੀ ਤਿੰਨ ਆ ਸੀ ਮਿੱਤਰੋ ਇਕੱਠੀਆਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ।
ਚੱਲਦੇ ਆ ਬਾਕੀ ਘਰੇ। ਟਰੈਕਟਰ ਆਪਣਾ ਰੱਖਿਆ ਹੋਇਆ ਸਟਾਰਟ ਮਿੱਤਰੋ। ਮਾੜੀ ਜੀ ਬੈਟਰੀ ਇਹਦੀ ਡਾਊਨ ਹੋ ਗਈ ਸੀ, ਮਾੜਾ ਸਟਾਰਟ ਹੋਣ ਲੱਗੇ ਨੇ, ਮੈਂ ਦੇਖ ਲਿਆ ਦੀ ਜਦੀ ਆਦੇ ਨੇ ਕਰਿਆ। ਇੱਕ ਡਿੱਕ ਡੁੱਕ ਚੱਲਦੇ ਕਰਕੇ ਲਾਈਟਾਂ ਵਾਲੀਆਂ ਚੱਲਦੀਆਂ ਨੇ, ਖੜੇ ਦੀਆਂ ਲਾਈਟਾਂ ਚੱਲਦੇ ਨੂੰ ਕਾਫੀ ਟਾਈਮ ਹੋ ਗਿਆ ਸੀ। ਚੱਲਦੇ ਆ ਘਰੇ, ਚੱਲ ਕੇ ਨਹਾ ਧੋਨੇ ਆ ਨਾ। ਬਾਕੀ ਕਰੋ ਰਾਤ ਦਾ ਮੰਡੀ ਦਾ ਵਿਊ ਚੈੱਕ। ਕਿਉਂ ਲੱਗੀ ਪਈ ਆ ਲਹਿਰ ਵਹਿਰ ਜੱਟਾਂ ਨੂੰ ਤਾਂ ਮਿੱਤਰੋ ਇਹਦੇ ਨਹੀਂ ਰੌਣਕ ਹੁੰਦੀ ਆ। ਚੱਲਦੇ ਆ ਬਾਕੀ, ਚੱਲਦੇ ਆ ਘਰੇ, ਘਰੇ ਚੱਲ ਕੇ ਮਿਲਦੇ ਆ। ਘਰੇ ਜਾ ਕੇ ਬਲੌਗ ਐਂਡ ਕਰਾਂਗੇ ਇਹਨੂੰ, ਇੱਕ ਅੱਧੀ ਰਾਹ 'ਚ ਰੀਲ ਬਣਾ ਲੈਣ ਵਾਲੇ। ਮਿੱਤਰੋ ਆ ਗਏ ਘਰੇ, ਲਾਹਿਆਂ ਦੀ ਉਹ ਵੀ ਟਰਾਲੀ ਚਾਚੇ ਘਰੇ ਕੱਢਿਆਂ ਦੀ ਹੈ ਨਾ। ਨਿਬੜ ਗਿਆ ਕੰਮ, ਵੱਢ ਲਈ ਸਾਰੀ ਜੀਰੀ। ਆਲੂ ਆਪਾਂ ਬੀਜਾਂਗੇ ਤੜਕੇ, ਨਾਲੇ ਤੜਕੇ ਪਾ ਕੇ ਲੈ ਕੇ ਆਵਾਂਗੇ ਮਸ਼ੀਨ ਸਾਧਰੇ, ਉਹ ਆਪਣੀ ਕਿਰਾਏ ਤੇ ਪੁੱਸੀ ਆ ਮਿੱਤਰੋ। ਖੜਾ ਦਾ ਟਰੈਕਟਰ ਹੋ ਗਏ ਬੇਲੀ, ਵੱਜ ਗਏ ਘੱਟੋ ਘੱਟ ਰਾਤ ਦੇ ਸਾਢੇ ਅੱਠ। ਚਲੋ ਠੀਕ ਆ ਮਿੱਤਰੋ, ਇਹ ਬਲੌਗ ਨੂੰ ਆਪਾਂ ਕਰਦੇ ਆ ਇੱਥੇ ਆਪਣੇ ਨੂੰ ਐਂਡ। ਨਾਲੇ ਆਪਣੀ ਤਾਂ ਜੀਰੀ ਵੱਢੀ ਗਈ, ਨਾਲੇ ਆਪਣੇ ਆਲੂਆਂ ਦਾ ਵਾਹਣ ਹੋ ਗਿਆ ਤਿਆਰ। ਆਲੂ ਵਾਲੀ ਵੀ ਮਸ਼ੀਨ ਆਪਣੀ ਕਿਰਾਏ ਤੇ ਪੁੱਸੀ, ਉਹ ਆਪਾਂ ਲੈ ਕੇ ਆਵਾਂਗੇ ਤੜਕੇ। ਇਹ ਬਲੌਗ ਨੂੰ ਆਪਾਂ ਕਰਦੇ ਆ ਇੱਥੇ ਐਂਡ। ਜੇ ਤਾਂ ਮਿੱਤਰੋ ਇਹਦੇ ਹਨਾ ਥੋੜਾ ਜਿਹਾ ਵੱਡਾ ਹੋ ਗਿਆ ਹੋਇਆ, ਫਿਰ ਤੇ ਤਾਂ ਮੈਂ ਦੋ ਪਾਰਟ ਕਰੂੰਗਾ, ਜਿਵੇਂ ਇੱਕ ਜਿਵੇਂ ਤੜਕੇ ਆਪਾਂ ਰੂਟਾਵੀਟਰ ਫੇਰਿਆ ਸੀ ਸਾਰਾ ਕੁਝ ਉਹਦਾ ਅੱਡ ਕਰ ਦਾਂਗੇ, ਜਿਹੜੀ ਆਪਾਂ ਆਪਣੀ ਜੀਰੀ ਵੱਢੀ ਇਹਦਾ ਅੱਡ ਕਰ ਦਾਂਗੇ। ਹਾਂ ਜੇ ਮੈਨੂੰ ਐਂ ਲੱਗਿਆ ਮੂੰਹ ਲੱਗਦਾ ਜਿਹਾ ਹੋਇਆ, ਫਿਰ ਆਪਾਂ ਇਹ ਇਕੱਠੇ ਹੀ ਪਾ ਦਾਂਗੇ ਵੀ ਜਿਵੇਂ ਹੋਇਆ ਵੀਹ ਬਾਈ ਮਿੰਟ ਦਾ, ਜੇ ਜਿਵੇਂ ਹੋਇਆ ਤੀਹ ਕੁ ਮਿੰਟ ਤੱਕ ਵਗ ਗਿਆ ਹੋਇਆ, ਫੇਰ ਨਹੀਂ ਮਿੱਤਰੋ ਆਪਾਂ ਇਹਨੂੰ ਪਾਉਂਦੇ, ਫਿਰ ਆਪਾਂ ਇਹਨੂੰ ਕਰਾਂਗੇ ਦੋ ਪਾਰਟਾਂ ਦੇ ਵਿੱਚ। ਚਲੋ ਠੀਕ ਆ ਮਿੱਤਰੋ ਹਨਾ, ਜੇ ਉਰੇ ਤੱਕ ਆਪਣੀ ਨਾ ਵੀਡੀਓ ਦੇਖ ਲਈ, ਆਪਣੇ ਚੈਨਲ ਨੂੰ ਕਰ ਲਿਓ ਸਾਰੇ ਜਾਣੇ ਸਬਸਕ੍ਰਾਈਬ, ਤੇ ਜਿਹੜੀ ਸਾਈਡ ਤੇ ਬੈਲ ਵਾਲੀ ਘੰਟੀ ਜਾਂ ਉਹਨੂੰ ਆਪਣੇ ਕਰ ਲਿਓ ਪ੍ਰੈਸ, ਤਾਂ ਕਿ ਜਦ ਵੀ ਆਪਣਾ ਕੋਈ ਬਲੌਗ ਆਵੇ ਸਾਰਿਆਂ ਤੋਂ ਪਹਿਲਾਂ ਨਾ ਤੁਸੀਂ ਆਪਦਾ ਦੇਖ ਸਕੋ। ਠੀਕ ਆ ਮਿੱਤਰੋ ਹਨਾ, ਓਕੇ ਗੁੱਡ ਨਾਈਟ ਸਾਰੇ ਭਰਾਵਾਂ ਨੂੰ।